ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਅੱਜ ਦੇਸ਼ ਦੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਇੱਕ ਚਿੱਠੀ ਲਿਖੀ ਗਈ ਅਤੇ ਉਸ ਚਿੱਠੀ ਦੇ ਵਿੱਚ ਇੱਕ ਜ਼ਿਕਰ ਇਹ ਵੀ ਹੁੰਦਾ ਹੋਇਆ ਦਿਖਾਈ ਦਿੱਤਾ, ਜਾਂ ਇਸ ਤੋਂ ਪਹਿਲਾਂ ਵੀ ਜਿਹੜੇ ਜ਼ਿਕਰ ਨੇ ਉਹ ਦਿਖਾਈ ਦਿੱਤੇ, ਕਿ ਕਿਸਾਨਾਂ ਨੂੰ 19 ਤਰੀਕ ਨੂੰ ਮੀਟਿੰਗ ਬੁਲਾ ਕੇ ਧੋਖੇ ਦੇ ਨਾਲ ਕਿਸਾਨਾਂ ਦੇ ਜੋ ਧਰਨੇ ਸਨ, ਖਨੌਰੀ ਅਤੇ ਸ਼ੰਭੂ ਬਾਰਡਰ ਵਿਖੇ ਜੋ ਧਰਨਾ ਚੱਲ ਰਿਹਾ ਸੀਗਾ, ਉਸ ਧਰਨੇ ਨੂੰ ਕਿਤੇ ਨਾ ਕਿਤੇ ਧੋਖੇ ਦੇ ਨਾਲ ਚੁਕਵਾ ਦਿੱਤਾ ਗਿਆ। ਹਾਲਾਂਕਿ ਇਹ ਧੋਖਾ ਕੀਤਾ ਕਿਸ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਕੌਮੀ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਅਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਦੇ ਜਿਹੜੇ ਆਗੂ ਨੇ ਉਹ ਮੌਜੂਦ ਨੇ। ਖੋਸਾ ਸਾਹਿਬ, ਸਭ ਤੋਂ ਪਹਿਲਾਂ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਤੁਹਾਡੇ ਸਾਰਾ ਪ੍ਰੈਸ ਵਾਲਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਪਿਛਲੇ ਸਾਡਾ ਜਿਹੜਾ ਸਾਥ ਨਿਭਾਇਆ 13-14 ਮਹੀਨੇ ਉੱਥੇ ਬਹੁਤ ਵੱਡਾ ਸਾਥ ਨਿਭਾਇਆ ਤੁਸੀਂ। ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਸਿੱਧੀਆਂ ਗੋਲੀਆਂ ਚੱਲਦੀਆਂ ਸੀ ਤੇ ਕਿਸਾਨ ਤਾਂ ਭਲਾ ਨਹੀਂ ਪਿੱਛੇ ਹਟ ਜਾਣ, ਪਰ ਤੁਸੀਂ ਮੂਹਰੇ ਹੁੰਦੇ ਸੀ।
ਖੋਸਾ ਸਾਹਿਬ, ਚਲੋ ਮੈਂ ਉਸੇ ਗੱਲ ਤੇ ਆਉਣਾ ਕਿਸਾਨੀ ਅੰਦੋਲਨ ਤੇ, ਕਿਉਂਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਚਰਚਾ ਚੱਲੀ ਹੈ, ਕਹਿੰਦੇ ਮੀਟਿੰਗ ਦੇ ਵਿੱਚ ਬੁਲਾ ਕੇ ਧੋਖੇ ਦੇ ਨਾਲ ਧਰਨਾ ਚੁਕਵਾ ਦਿੱਤਾ ਗਿਆ। ਇਹ ਧੋਖਾ ਕਿਸਾਨਾਂ ਦੇ ਨਾਲ ਕੀਤਾ ਕਿਸ ਨੇ?
ਦੇਖੋ ਜੀ, ਆਮ ਹੁਣ ਤੁਸੀਂ ਚਰਚਾ ਦੇ ਵਿਸ਼ੇ ਛਿੜੇ ਪਏ ਨੇ, ਕਿਉਂਕਿ ਸਰਕਾਰ ਦੀ ਕੋਈ ਜਿੱਥੇ 13 ਮਹੀਨੇ ਅਸੀਂ ਪੂਰਾ ਪੀਸਫੁਲ ਚੱਲ ਰਿਹਾ ਸੀ। ਤੁਸੀਂ ਦੇਖਦੇ ਹੋ ਕਿ ਸਾਡੀ ਚੈੱਕ ਪੋਸਟ ਪਹਿਲੇ ਨੰਬਰ ਤੇ ਸੀ ਔਰ ਸਾਡੇ ਕੋਲੇ 100 200 ਕਿਸਾਨ, 500 ਕਿਸਾਨ ਸਾਡਾ ਡਾਂਗਾਂ ਵਾਲਾ ਬੈਠਾ ਰਹਿੰਦਾ ਸੀ ਰਾਤ ਦਿਨੇ। ਤੁਸੀਂ ਵੀ ਸਾਡੇ ਕੋਲ ਰਾਤ ਨੂੰ ਆਉਂਦੇ ਰਹੇ ਹੋ ਵਿਜ਼ਿਟ ਕਰਨ। ਤੇ ਮੈਂ ਸਮਝਦਾ ਅਸੀਂ ਇੰਨੀ ਤਨਦੇਹੀ ਨਾਲ ਉਹ ਲੈ ਗਏ ਸੀ ਮੋਰਚਾ ਵੀ ਸਾਡੇ ਚਿੱਤ ਚੇਤੇ ਨਹੀਂ ਸੀ ਵੀ ਸਾਡੇ ਮੋਰਚੇ ਨਾਲ ਸਰਕਾਰ ਗਾਹਣਾ ਤੱਪਾ ਕਰਕੇ ਇਹ ਮੋਰਚਾ ਖੰਡਾ ਦੂਗੀ। ਜੇ ਮੈਂ ਸਮਝਦਾ ਇਕੱਲੀ ਸਰਕਾਰ ਮੋਰਚਾ ਖੜਾਉਣ ਤੇ ਜਾਂਦੀ ਤੇ ਉੱਥੇ ਲੱਖਾਂ ਤੇ ਹਜ਼ਾਰਾਂ ਕਿਸਾਨਾਂ ਦਾ ਨੁਕਸਾਨ ਹੋਣਾ ਸੀ, ਮੋਰਚਾ ਐ ਨਹੀਂ ਖੰਡਾਇਆ ਜਾਣਾ ਸੀ। ਮੋਰਚਾ ਇੱਕ ਰਣਨੀਤੀ ਬਣਾ ਕੇ ਸਾਡੇ ਆਗੂਆਂ ਨੂੰ ਕਲਾਵੇ ਦੇ ਵਿੱਚ ਲੈ ਕੇ ਅਫਸਰਾਂ ਨੇ ਤੇ ਜਿਹੜਾ ਮੋਰਚਾ ਸਾਡਾ ਇਹ ਤਹਿਸ ਨਹਿਸ ਕਰਤਾ, ਇਕੱਲੀ ਸਰਕਾਰ ਦਾ ਵੀ ਨਹੀਂ, ਸਾਡੇ ਆਗੂਆਂ ਦਾ ਵੀ ਹੋ ਜਾਂਦਾ।
ਕਲਾਵੇ
ਕਿਸੇ ਦੀ ਜ਼ਰੂਰਤ ਹੀ ਨਹੀਂ ਪੈ ਸਕਦੀ, ਬੰਦਾ ਨਾ ਵੀ ਹੁੰਦਾ ਕਿਸੇ ਦੀ ਕਿਹੜਾ ਛੇੜ ਜਾਂਦਾ। ਜੇ ਮੈਂ ਕਹਾਂ ਵੀ ਸਾਡਾ ਨੁਕਸਾਨ ਆ ਕੋਈ ਆ ਕੁਰਸੀਆਂ ਮੇਜ਼ਾਂ ਦਾ ਬਿਸਤਰਿਆਂ ਦਾ, ਮੈਂ ਇਹ ਨੁਕਸਾਨ ਨਹੀਂ ਮੰਨਦਾ। ਸਾਡਾ ਨੁਕਸਾਨ ਹੋਇਆ ਸਾਡੇ ਜਿਹੜਾ ਸ਼ੁਭ ਕਰਨ ਸ਼ਹੀਦ ਹੋਇਆ, ਸਾਡੇ ਕਿਸਾਨ ਸ਼ਹੀਦ ਹੋਏ ਨੇ, ਸਾਡੇ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਤਾਂ ਸਭ ਤੋਂ ਵੱਡਾ ਮਤਲਬ ਸਾਡਾ ਜਾਨੀ ਤੇ ਮਾਲੀ ਨੁਕਸਾਨ ਹੋਇਆ, ਜਿਹੜਾ ਅਸੀਂ 13 ਮਹੀਨੇ ਘਰ ਦਾ ਕੰਮ ਛੱਡ ਕੇ, ਪਰਿਵਾਰ ਛੱਡ ਕੇ ਅਸੀਂ ਉੱਥੇ ਬੈਠੇ ਰਹੇ। ਸਾਡਾ ਸਾਰਾ ਪਰਿਵਾਰ ਬਾਹਰੋਂ ਆਇਆ ਸੀ, ਮੈਂ ਇੱਕ ਦਿਨ ਨਹੀਂ ਆਇਆ, ਉੱਥੇ ਵਿੱਚ ਫਿਰਦਾ ਰਿਹਾ। ਇਸ ਕਰਕੇ ਬੜੀ ਜਾਣੀ ਅਸੀਂ ਬਖੂਬੀ ਨਾਲ ਉੱਥੇ ਸੇਵਾ ਨਿਭਾਈ ਆ ਵੀ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਸਰਕਾਰ ਤੋਂ ਮਨਵਾ ਕੇ ਹੀ ਅਸੀਂ ਉੱਠਣਾ, ਐਵੇਂ ਉੱਠਣਾ ਨਹੀਂ।
ਕਿਹੜੇ ਕਿਸਾਨਾਂ ਨੂੰ ਕਲਾਵੇ ਦੇ ਵਿੱਚ ਲਿਆ ਗਿਆ ਜਾਂ ਸਹਿਮਤੀ ਕਿਹੜੇ ਕਿਸਾਨਾਂ ਨਾਲ?
ਅਸੀਂ ਮੋਰਚੇ ਦੀ ਵਾਂਗਡੋਰ ਸੀ ਨਾ ਜਿਹੜੀ, ਤਿੰਨਾਂ ਕਿਸਾਨਾਂ ਚਾਰਾਂ ਨੂੰ ਸੰਭਾਲਤੀ ਵੀ ਤੁਸੀਂ ਜੋ ਕਰੋ ਮਰਜ਼ੀ ਕਰੋ, ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਮਰਨ ਲਈ ਵੀ ਤਿਆਰ ਆ, ਲੜਨ ਲਈ ਵੀ ਤਿਆਰ ਆ।
ਪਰ ਜਿਵੇਂ ਸਰਦਾਰ ਜੀਤ ਸਿੰਘ ਡੱਲੇਵਾਲ ਪੁਰਾਣੇ ਆਗੂ ਸੀ, ਕਾਕਾ ਕੋਟਲਾ ਸੀ, ਮੰਨੂ ਕਹਾੜ ਸੀ, ਹਰਦੋ ਝੰਡੇ ਸੀ, ਇਹ ਚਾਰੇ ਬੰਦੇ ਹੀ ਮੋਰਚਾ ਚਲਾਉਂਦੇ ਸੀ ਸਾਡਾ ਜੀ। ਤੇ ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ ਸੀ ਰੱਬ ਵਰਗਾ ਵੀ ਇਹ ਮੋਰਚੇ ਨੂੰ ਅੱਗੇ ਲੈ ਕੇ ਜਾਣਗੇ। ਪਰ ਜਦੋਂ ਐਂਡ ਦੇ ਉੱਤੇ ਸਾਨੂੰ ਪਤਾ ਲੱਗਾ ਵੀ ਇਹ ਮੋਰਚਾ ਤਾਂ ਤੜਕੇ ਤੋਂ ਹੀ ਮੈਨੂੰ ਫੋਨ ਆਉਣ ਲੱਗ ਗਏ ਸੀ, ਮੇਰੀ ਡਿਸਕ ਹਿੱਲ ਗਈ ਸੀ, ਮੈਂ ਛੁੱਟੀ ਲੈ ਕੇ ਆ ਗਿਆ ਸੀ, ਮੇਰੇ ਪੱਟੇ ਲੱਗੇ ਹੋਏ ਸੀ। ਮੈਂ ਕਿਹਾ ਵੀ ਮੈਂ ਮੀਟਿੰਗ 'ਚ ਨਹੀਂ ਬੈਠਣਾ ਗਾ, ਔਰ ਉਹ ਕਹਿੰਦੇ ਵੀ ਚੱਲ ਠੀਕ ਹੈ, ਤੈਨੂੰ ਛੁੱਟੀ ਹੈ। ਮੈਂ ਆ ਗਿਆ ਤੇ ਜਦੋਂ ਮਤਲਬ ਇਹ ਮੀਟਿੰਗ ਸਾਡੀ ਸ਼ਾਮ ਨੂੰ ਹੋਣੀ ਸੀ ਤੇ ਮੀਟਿੰਗ ਉਹਨਾਂ ਨੇ ਸਵੇਰੇ ਕਰਤੀ। ਤੇ ਉਧਰਲੇ ਪਾਸੇ ਮੈਨੂੰ ਪਟਿਆਲੇ ਦੇ ਪ੍ਰਧਾਨਾਂ ਦੇ ਫੋਨ ਆਉਂਦੇ ਸੀ ਵੀ ਅੱਜ ਜਿੰਨੀ ਪੁਲਿਸ ਆ, ਉਹ ਜਿੰਨੀਆਂ ਜੀਸੀਬੀਆਂ, ਜਿੰਨੀਆਂ ਕੋਕਲੈਂਡਸ ਨੇ, ਉਹਨਾਂ ਦੇ ਕੱਲ੍ਹ ਦੇ ਨੰਬਰ ਉਹਨਾਂ ਨੇ ਡਾਇਰੀ 'ਚ ਲਿਖੇ ਹੋਏ ਨੇ। ਉਹਨਾਂ ਨੂੰ ਆ ਗਈ ਸੀ ਭਿਆਨਕ ਵੀ ਇਹ ਮੋਰਚਾ ਆਪਣਾ ਚੱਲਿਆ ਹੁਣ। ਮੈਂ ਕਿਹਾ ਯਾਰ ਨਹੀਂ, ਆਏਂ ਨਹੀਂ ਹੁੰਦੀ ਗੱਲ ਕੋਈ, ਆਪਣੇ ਆਗੂ ਬੜੇ ਦ੍ਰਿੜ ਨੇ, ਮੀਟਿੰਗ ਤੇ ਗਏ ਨੇ, ਉਹ ਤੋਂ ਬਾਅਦ ਜੋ ਹੋਊਗਾ ਵੇਖ ਲਿਓ। ਮੀਟਿੰਗਾਂ ਤਾਂ ਸਾਨੂੰ ਇਹੋ ਜਿਹੀ ਚੱਲੀ ਜਾਣੀਆਂ, ਸਰਕਾਰ ਮੰਗਾਂ ਮੰਨੇ ਨਾ ਮੰਨੇ, ਸਾਡਾ ਲੜਾਈ ਲੜਨ ਦਾ ਯੂਨੀਵਰਸਲ ਟਰੁੱਥ ਆ ਕਿਸਾਨੀ ਲਈ, ਸਮਾਜ ਲਈ। ਅਸੀਂ ਲੜਾਈ ਲੜਦੇ ਰਹਿਣਾ, ਸਾਡੀ ਲੜਾਈ ਚਾਲੂ ਰਹਿਣੀ ਕਿਸਾਨੀ ਦੀ, ਕਿਉਂਕਿ ਜਿੰਨੀ ਦੇਰ ਤੱਕ ਕਿਸਾਨੀ ਆ ਸਾਡੀ ਲੜਾਈ ਚਾਲੂ ਆ।
ਬਿਲਕੁਲ।
ਉੱਥੇ ਕੀ ਹੋਇਆ, ਇਹ ਜਿਹੜੇ ਸਾਰੇ ਸੀਗੇ ਉੱਥੇ, ਚਲੋ ਸਰਕਾਰ ਨੇ ਮਿਲੀ ਭੁਗਤ ਨਾਲ ਲੋਕੀ ਤਾਂ ਹੁਣ ਸਾਨੂੰ ਅਸੀਂ ਤਾਂ ਮੂੰਹ ਦਿਖਾਉਣ ਜੋਗੇ ਨਹੀਂ, ਘਰੇ ਬੈਠੇ ਰਹਿੰਦੇ ਹਾਂ। ਮੈਂ ਤਾਂ ਅੱਜ ਹੀ ਪ੍ਰੈਸ ਦੇ ਸਾਹਮਣੇ ਆਇਆ, ਮੇਰਾ ਪ੍ਰੈਸ ਦੇ ਸਾਹਮਣੇ ਵੀ ਨਹੀਂ ਆਇਆ, ਕਿਉਂਕਿ ਸਾਰਾ ਮੀਡੀਆ ਦੇ ਵਿੱਚ ਵੀ ਹੁਣ ਸਾਰਾ ਪ੍ਰਚਲਿਤ ਹੋ ਗਈ ਗੱਲ ਵੀ ਜਿਹੜਾ ਉਹਨਾਂ ਨੇ ਮਗਰੋਂ ਸਾਡਾ ਸੀਗਾ ਸਾਰਾ ਚੈੱਕ ਪੋਸਟ ਫਸਟ ਨੰਬਰ ਤੋਂ ਲੈ ਕੇ ਉਹ ਸਾਰੀ ਤਹਿਸ ਨਹਿਸ ਕਰਤੀ। ਸਾਨੂੰ ਕੋਈ ਡਰ ਨਹੀਂ, ਸਾਡੇ ਬੰਦਿਆਂ ਦੇ ਵੀ ਡਾਂਗਾਂ ਮਾਰੀਆਂ ਪੁਲਿਸ ਨੇ, ਗਾਲਾਂ ਕੱਢ ਕੇ ਵੀ ਭਜਾਏ ਪ੍ਰਸ਼ਾਸਨ ਨੇ ਉੱਥੋਂ। ਤੇ ਮੈਂ ਸਮਝਦਾ ਵੀ ਜੇ ਕਿਤੇ ਸਾਡੇ ਆਗੂ ਉੱਥੋਂ ਮਤਲਬ ਫੜੇ ਵੀ ਗਏ ਸੀ ਤੇ ਕਿਤੇ ਉਹ ਪੁਲਿਸ ਨੂੰ ਜੇ ਨਾ ਰਲੇ ਹੁੰਦੇ ਨਾਲ ਤੇ ਉਹਨਾਂ ਦੀ ਜੁਰਤ ਨਹੀਂ ਪੈਂਦੀ ਸੀ ਵੀ ਉਹ ਪ੍ਰਸ਼ਾਸਨ ਸਾਡੀ ਇੱਕ ਕੁੱਲੀ ਨੂੰ ਹੱਥ ਲਾ ਜਾਂਦਾ।
ਯਾਨੀ ਕਿ ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਚਾਰ ਕਿਸਾਨ ਆਗੂਆਂ ਦਾ ਨਾਮ ਲਿਆ, ਉਹਨਾਂ ਦੀ ਮਿਲੀ ਭੁਗਤ ਨਾਲੋਂ ਅੰਦੋਲਨ ਚੱਕਿਆ ਗਿਆ।
ਕਿਉਂਕਿ ਅਫਸਰ ਉਹਨਾਂ ਦੇ ਕੋਲੇ ਆਉਂਦੇ ਜਾਂਦੇ ਸੀ, ਹੋਰ ਕਿਸੇ ਬੰਦੇ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ ਸੀ ਉਹ। ਜੇ ਕੋਈ ਗਵੱਈਆ ਆਇਆ ਤਾਂ ਵੀ ਉਹ ਨਹੀਂ ਵੀ ਅੰਦਰ ਨਹੀਂ ਵੜਨ ਦੇਣਾ, ਉੱਥੇ ਇਨਫੈਕਸ਼ਨ ਹੋ ਜੂਗੀ, ਉਹ ਅੰਦਰ ਵੜ ਗਈ, ਜਾਂ ਕੋਈ ਹੋ ਗਿਆ ਉਹ ਅੰਦਰ ਵੜ ਗਈ। ਮਤਲਬ ਕਿ ਮੈਂ ਸਮਝਦਾ ਵੀ ਜਿਹੜਾ ਅਸੀਂ ਸਾਡੀ ਜਥੇਬੰਦੀ ਹੈ, ਮੈਂ ਸੂਬਾ ਪ੍ਰਧਾਨ ਹੋਣ ਦੇ ਨਾਤੇ, ਗਿਆਨ ਸੰਯੁਕਤ ਕਿਸਾਨ ਮੋਰਚੇ ਦਾ ਆਗੂ ਹੋਣ ਦੇ ਨਾਤੇ ਮੈਂ ਜਿੰਨਾ ਕੁਝ ਦੇਖਿਆ, ਅਸੀਂ ਕਿਸੇ ਦੀ ਜੇਬ ਵੱਲ ਨਹੀਂ ਦੇਖਿਆ ਤੱਕ ਕੇ ਵੀ ਅਸੀਂ ਜਾਂ ਪੈਸੇ ਬਟੋਰਨੇ। ਅਸੀਂ ਕੇਵਲ ਤੇ ਕੇਵਲ ਕਿਸਾਨੀ ਤੇ ਪਹਿਰਾ ਦੇਣ ਲਈ ਆਖਿਆ ਲੋਕਾਂ ਨੂੰ ਵੀ ਇੱਥੇ ਪਹਿਰਾ ਦਿਓ, ਤਨ ਮਨ ਤੇ ਧਨ ਨਾਲ ਲੜਾਈ ਲੜੋ ਵੀ ਆਪਾਂ ਜਿੱਤਣੀ ਆ। ਪਰ ਬਣ ਗਿਆ ਕੁਝ ਹੋਰ। ਉੱਥੇ ਅਸੀਂ ਤਾਂ ਇੱਕ ਦਿਨ ਪੈਸੇ ਦਾ ਹਿਸਾਬ ਨਹੀਂ ਲਿਆ, ਕੋਈ ਕਹਿ ਰਹੇ ਵੀ ਅਸੀਂ ਹਿਸਾਬ ਲਿਆ ਕਿਸੇ ਮੋਰਚੇ ਚੋਂ। ਉਹ ਹਰ ਦੋ ਝੰਡੇ ਕਰੇ ਨਾ ਕਰੇ, ਉਹਨਾਂ ਦੇ ਕਰ ਨਾ ਕਰਨ, ਜਿੱਧਰ ਮਰਜ਼ੀ ਪੈਸੇ ਲਾਈ ਜਾਂ ਜਿੱਧਰ ਮਰਜ਼ੀ, ਅਸੀਂ ਕਦੇ ਪੈਸੇ ਵੇਖਿਆ ਹੀ ਨਹੀਂ ਸੀ, ਨਾ ਅਸੀਂ ਕੋਈ ਹਿਸਾਬ ਲਿਆ। ਮੈਂ ਕਮੇਟੀ ਦਾ ਮੈਂਬਰ ਸੀ ਫਾਈਨੈਂਸ ਦਾ, ਵੀ ਹਿਸਾਬ ਕਿਤਾਬ ਅਸੀਂ ਮੰਗ ਸਕਦੇ, ਅਸੀਂ ਨਹੀਂ ਮੰਗਿਆ, ਸਾਨੂੰ ਲੋੜ ਹੀ ਨਹੀਂ ਰਹੀ। ਨਹੀਂ ਪੈਸਾ ਅਸੀਂ ਮਿੱਤ ਰੱਖਦੇ ਹੀ ਨਹੀਂ।
ਕਿੰਨਾ ਕੁ ਪੈਸਾ ਆ ਗਿਆ ਹੁਣ ਅੰਦੋਲਨ ਦੇ ਵਿੱਚ?
ਉਹ ਪੈਸਾ ਤਾਂ ਆ ਹੀ ਜਾਂਦਾ, ਲੋਕੀ ਜਿਨ੍ਹਾਂ ਨੇ ਦਾਨ ਕਰਨਾ ਹੁੰਦਾ, ਬੜੀਆਂ ਰੂਹਾਂ ਬੈਠੀਆਂ ਜਿਹੜੀਆਂ ਅੰਦਰ ਵੜ ਕੇ ਗੱਫੇ ਦੇ ਜਾਂਦੀਆਂ ਨੇ।
ਜਦੋਂ ਆਪਾਂ ਪੁੱਛਣਾ ਹੀ ਨਹੀਂ ਕਿੰਨੇ ਦੇ ਗਏ ਨਾ ਦੇ ਗਏ।
ਇਹ ਅੰਦਾਜ਼ਾ ਤਾਂ ਹੋਣਾ ਨਾ, ਕਿਉਂਕਿ ਅਸੀਂ ਉੱਥੇ ਦੇਖਿਆ ਕੋਈ ਲੱਖ ਆ ਗਿਆ, ਕੋਈ 25, 50।
ਅੰਦਾਜ਼ਾ ਦੇਖੋ, ਮੋਰਚਾ ਚੱਲਦੇ ਵਿੱਚ ਦੇਖੋ ਸਾਰੇ ਦੇ ਕੇ ਗਏ ਨੇ, ਜਿੰਨੇ ਜਿੰਨੇ ਸਾਰੇ ਮਤਲਬ ਬੜੇ ਬੜੇ ਲੋਕ ਦੇ ਕੇ ਗਏ ਨੇ, ਸਾਡੇ ਸਾਹਮਣੇ ਦੇ ਕੇ ਗਏ ਨੇ, ਕੋਈ ਪਰਚੀਆਂ ਵੀ ਕਟਾ ਕੇ ਲੈ ਗਏ ਨੇ, ਕੋਈ ਅੰਦਰ ਵੜ ਕੇ ਵੀ ਦੇ ਕੇ ਗਏ ਨੇ, ਗੁਪਤ ਵੀ ਦੇ ਜਾਂਦੇ ਨੇ। ਇਸ ਕਰਕੇ ਪੈਸੇ ਤਾਂ ਹੁੰਦੇ ਹੀ ਆ, ਮੋਰਚਿਆਂ ਤੇ ਚੱਲਦਾ ਨਹੀਂ। ਤੇ ਅਸੀਂ ਹੁਣ ਜਿਹੜਾ ਮੋਰਚਾ ਚਲਾਇਆ, ਅਸੀਂ ਆਪਦੀ ਜਥੇਬੰਦੀ ਨੇ ਆਪਦੀ ਜਥੇਬੰਦੀ ਚੋਂ ਹੀ ਚਲਾਇਆ। ਅਸੀਂ ਮਤਲਬ ਉੱਥੇ ਜੋ ਪੈਸੇ ਸਾਨੂੰ ਲੱਗਦੇ ਸੀ ਅਸੀਂ ਦਿੰਦੇ ਵੀ ਰਹੇ ਹਾਂ। ਸਪੀਕਰ ਲਿਆਉਣੇ ਨੇ, ਮੈਟ ਲਿਆਉਣੇ ਨੇ, ਜਾਂ ਅੱਖਾਂ 'ਚ ਗੋਲੀਆਂ ਵੱਜੀਆਂ ਉਹਨਾਂ ਦੀ ਸਹਾਇਤਾ ਕਰਨੀ ਆ, ਜਾਂ ਫਲਾਨੇ ਥਾਂ ਸਹਾਇਤਾ ਕਰਨੀ ਆ, ਉਹ ਅਸੀਂ ਪੈਸੇ ਦਿੰਦੇ, ਸਾਡੇ ਕੋਲ ਲਿਖੇ ਪਏ ਨੇ, ਸਾਡੇ ਕੋਲ ਕੰਪਿਊਟਰਾਈਜ਼ ਦਾ ਹਿਸਾਬ ਆ।
ਖੋਸਾ ਸਾਹਿਬ, ਮੈਨੂੰ ਇੱਕ ਇਹ ਰੀਜ਼ਨ ਦੱਸੋ, 13-14 ਮਹੀਨੇ ਅੰਦੋਲਨ ਚੱਲਿਆ, ਅਖੀਰ ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਾਰ ਕੁ ਆਗੂਆਂ ਦੇ ਨਾਮ ਦੱਸੇ ਨੇ, ਡੱਲੇਵਾਲ ਹੋਰਾਂ ਦਾ, ਕੋਹਾੜ ਹੋਰਾਂ ਦਾ, ਹੋਰ ਦੋ ਜਣੇ ਦੇ ਜਿਹੜੇ ਨਾਮ ਦੱਸੇ ਨੇ ਕਿ ਇਹਨਾਂ ਦੀ ਮਿਲੀ ਭੁਗਤ ਨਾਲ ਇਹ ਅੰਦੋਲਨ ਚੱਕਿਆ ਗਿਆ।
ਚੱਲਿਆ ਜੀ।
ਲੱਗਦਾ ਕੀ ਹੈ ਕਿ ਜਦੋਂ 14 ਮਹੀਨੇ ਅੰਦੋਲਨ ਚੱਲ ਗਿਆ ਸੀ ਤਾਂ ਅਖੀਰ ਤੇ ਮਨਸ਼ਾ ਕੀ ਸੀਗੀ ਅੰਦੋਲਨ ਚੁਕਾਉਣ ਦੀ?
ਦੇਖੋ ਜੀ, ਇਹ ਤਾਂ ਰੱਬ ਹੀ ਜਾਣਦਾ ਵੀ ਇਹ ਇਹਨਾਂ ਨੂੰ ਕੀ ਲੋੜ ਸੀ ਸਰਕਾਰ ਨਾਲ ਸੰਧੀ ਕਰਦੀ। ਇਹ ਸਾਨੂੰ ਦੱਸਦੇ, ਉੱਥੇ ਸਾਰੇ ਬੰਦੇ ਲਿਜਾਂਦੇ ਨਾਲ ਵੀ ਆਪਾਂ ਨੂੰ ਆਹ ਗੱਲਬਾਤ ਆ, ਤੁਸੀਂ ਮੋਰਚਾ ਅਸੀਂ ਚੱਕਣ ਨਹੀਂ, ਅਸੀਂ ਤੁਸੀਂ ਜੇਲ੍ਹਾਂ 'ਚ ਬੈਠੇ ਸੀ, ਮੁੜ ਕੇ ਵੀ ਮਰਨ ਲਈ ਤਿਆਰ ਜਾਂਦੇ, ਇੱਥੋਂ 100-100 ਦਾ ਜਥਾ ਘੱਲਦੇ ਸੀ, ਸਾਨੂੰ ਆਰਡਰ ਕਰਦੇ। ਮੁੜ ਕੇ ਤਾਂ ਮੋਰਚਾ ਸਰਕਾਰ ਨੇ ਇੱਕ ਦਿਨ 'ਚ ਹੀ ਤਹਿਸ ਨਹਿਸ ਕਰਤਾ ਸਾਰਾ। ਪਰ ਸਰਕਾਰ ਦੀ ਹਿੰਮਤ ਨਹੀਂ ਪੈਣੀ ਸੀ ਜਿੰਨਾ ਚਿਰ ਸੰਧੀ ਨਾ ਹੁੰਦੀ।
ਸੰਧੀ ਜਦੋਂ ਸੰਧੀਆਂ ਹੁੰਦੀਆਂ ਨੇ, ਤੁਸੀਂ ਸੰਧੀ ਦਾ ਜ਼ਿਕਰ ਕਰ ਰਹੇ ਹੋ, ਸੰਧੀਆਂ ਜਾਂ ਤਾਂ ਜ਼ਮੀਨ ਜਾਇਦਾਦ ਦੇ ਨਾਲ ਲੈ ਕੇ ਹੁੰਦੀਆਂ ਨੇ ਜਾਂ ਪੈਸਿਆਂ ਦੀਆਂ ਹੁੰਦੀਆਂ ਨੇ।
ਹਾਂ
ਇੱਥੇ ਸੰਧੀ ਦੀ ਕਿਹੜੇ ਤਰੀਕੇ ਨਾਲ ਹੋਈ ਹੈ?
ਦੇਖੋ ਜੀ, ਇਹ ਤਾਂ ਹੋਰ ਤੁਹਾਡੇ ਸਾਹਮਣੇ ਆ ਜਾਣੀ ਗੱਲ, 2-4 ਦਿਨ ਹੀ ਉਹ ਗੱਲ ਉਂਝਲੀ ਆਉਂਦੀ ਆ, ਸਾਰੇ ਬੋਲੀ ਜਾਂਦੇ ਨੇ, ਮੈਂ ਕਿਹੜਾ ਇਕੱਲਾ ਬੋਲਦਾ। ਸਾਰੇ ਅਸੀਂ ਤਾਂ ਨਹੀਂ ਲੋਕਾਂ ਕੋਲੇ ਜਾਂਦੇ, ਉਹ ਸਾਨੂੰ ਕਹਿੰਦੇ ਤੁਸੀਂ ਵੇਖ ਲਿਆ ਝੁੱਟ, ਜਿਹੜੀ ਗੱਲ ਹੋਣੀ ਸੀ ਹੋ ਗਈ। ਉਹ ਰਵਨੀਤ ਬਿੱਟੂ ਬੋਲੀ ਜਾਂਦਾ ਭਾਜਪਾ ਦਾ ਆਗੂ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਕਹਿ ਕੇ ਮਰਨ ਵਰਤਨ ਤੜਾਇਆ, ਸਾਡੇ ਆਖੇ ਤੋੜਿਆ। ਚੌਹਾਨ ਜੀ ਬੋਲੀ ਜਾਂਦੇ ਨੇ, ਸਾਡੇ ਆਖੇ ਤੋੜਿਆ। ਜਿੱਥੇ ਪਹਿਲਾਂ ਸ਼੍ਰੋਮਣੀ ਕਮੇਟੀ ਆਈ ਉਹਨਾਂ ਦੇ ਆਖੇ ਤੋੜਿਆ। ਸਾਨੂੰ ਕੀ ਲੋੜ ਪਈ ਸੀ ਉਹਨਾਂ ਦੇ ਭਾਜਪਾ ਦੇ ਮਗਰ ਲੱਗ ਕੇ ਮਰਨ ਵਰਤਨ ਤੋੜਨ ਦੀ? ਇੱਥੋਂ ਹੀ ਸ਼ੁੱਧ ਹੁੰਦਾ ਕੰਮ।
ਨਹੀਂ, ਸੰਧੀ ਫਿਰ ਤੁਸੀਂ ਇਲਜ਼ਾਮ ਲਗਾ ਰਹੇ ਹੋ ਜਾਂ ਪੈਸਿਆਂ ਦੀ ਗੱਲ ਹੋਈ ਹੈ?
ਸੰਧੀ ਫਿਰ ਇਹ ਇਲਜ਼ਾਮ ਨਹੀਂ ਗੀ, ਸੱਚਾਈ ਆ, ਸੱਚਾਈ ਆ।
ਪੈਸਿਆਂ ਦੀ ਗੱਲ ਹੋਈ ਹੈ ਸੰਧੀ ਨੂੰ ਲੈ ਕੇ।
ਪੈਸੇ ਹੋਏ ਹੋਣ, ਕੁਛ ਹੋਏ ਹੋਣ, ਫਿਰ ਸਾਡਾ ਜਿਹੜਾ ਮੋਰਚਾ ਸੀਗਾ ਇਹਨਾਂ ਨੇ ਰਾਤੇ ਰਾਤ ਝਾੜਤਾ। ਪਬਲਿਕ ਦਾ ਦੇਖਿਆ ਹੀ ਨਹੀਂ ਨਾ, ਕਿਸਾਨਾਂ ਦਾ ਜਿਹੜਾ ਇੰਨਾ ਨੁਕਸਾਨ ਹੋਇਆ, 12 ਮਹੀਨੇ 13 ਮਹੀਨੇ ਅਸੀਂ ਘਰ ਛੱਡੇ ਰੱਖੇ, ਸਾਡੀ ਫਸਲ ਵੀ ਖਰਾਬ ਹੋਈ, ਸਾਡੇ ਪਰਿਵਾਰ ਵੀ ਖਰਾਬ ਹੋਏ, ਕੋਈ ਬਿਮਾਰ ਹੋਇਆ ਕਿਸੇ ਦਾ, ਕੋਈ ਕਿੱਧਰ ਹੋਏ, ਪੈਸੇ ਵੱਧ ਲੱਗੇ। ਰਾਤਾਂ ਨੂੰ ਅਸੀਂ ਉੱਥੇ ਝਾਕਦੇ ਸੀ ਮੱਛਰਾਂ ਦੇ ਵਿੱਚ, ਠੰਡਾਂ ਦੇ ਵਿੱਚ, ਹਲੋ ਹਲੋ ਕਰਦੇ ਸੀ ਵੀ ਪੁਲਿਸ ਨਾ ਆ ਜਾਏ, ਇੱਧਰੋਂ ਚੱਕ ਕੇ ਨਾ ਲੈ ਜਾਏ ਡੱਲੇਵਾਲ ਸਾਹਿਬ ਨੂੰ। ਅਸੀਂ ਤੱਤੀ ਹਵਾ ਲੱਗਣ ਦਿੱਤੀ ਅਸੀਂ? ਕਿਸੇ ਦੀ ਜ਼ਰੂਰਤ ਪਈ? ਕਿੰਨੀ ਕਿੰਨੀ ਪੁਲਿਸ ਆਉਂਦੀ ਸੀਗੀ ਤੇ ਜਿਹੜੇ ਖਾਲੀ ਹੱਥ ਮੁੜਦੀ ਸੀਗੀ ਪਿੱਛੇ ਨੂੰ ਹੱਥ ਲਾ ਕੇ। ਇਸ ਕਰਕੇ ਜਿੰਨੀ ਦੇਰ ਤੱਕ ਅਸੀਂ ਰਲਦੇ ਨਹੀਂ ਕਿਸੇ ਨਾਲ, ਮੋਰਚੇ ਦੀ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਚੱਕਣ ਦੀ। ਮੈਂ ਇਸ ਦੀ ਸਪਸ਼ਟ ਲਫ਼ਜ਼ਾਂ 'ਚ ਕਹਿੰਦਾ।
ਪਰ ਡੱਲੇਵਾਲ ਸਾਹਿਬ ਨੇ ਤਾਂ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਮਰਨ ਵਰਤ ਵੀ ਬੈਠੇ, 100 ਤੋਂ ਵੱਧ ਦਿਨ ਉਹਨਾਂ ਨੇ ਮਰਨ ਵਰਤ ਰੱਖਿਆ।
ਦੇਖੋ, ਮੈਂ ਨਾ ਵੀ ਮਰਨ ਵਰਤੀ ਸਾਨੂੰ ਸੌਂਦੀ ਲੈ ਕੇ ਬਹਿ ਗਿਆ।
ਜੇ ਮਰਨ ਵਰਤ ਨਾ ਰੱਖਦੇ ਅਸੀਂ ਤੇ ਅਸੀਂ ਦ੍ਰਿੜ ਇਰਾਦਿਆਂ ਨਾਲ ਲੜਾਈ ਲੜੀ ਜਾਂਦੇ, ਜਿੱਤ ਜਾਣਾ ਸੀ। ਉਹ ਮਰਨ ਵਰਤਨ ਦੇ ਵਿੱਚ ਉੱਥੇ ਇਕੱਠ ਹੋਣ ਲੱਗ ਗਿਆ, ਉੱਥੇ ਅਫਸਰ ਆਉਣ ਲੱਗ ਗਏ ਅੰਦਰ ਸਾਡੇ ਕੋਲੇ, ਕਿਤੇ ਫਲਾਨਾ ਦਿੱਲੀ ਦਾ ਮੰਤਰੀ ਆ ਗਿਆ, ਕਿਤੇ DIG ਆ ਗਿਆ, ਕਿਤੇ DGP ਆ ਗਿਆ, ਹੋਰ ਤਾਂ ਕਿਸੇ ਨੂੰ ਵੜਨ ਨਹੀਂ ਦਿੰਦੇ ਅੰਦਰ। ਅਫਸਰਾਂ ਦੇ ਨਾਲ ਸਾਰੀ ਦਿਹਾੜੀ ਗਾਂਢ ਪੀੜ ਹੋਈ ਰਹਿੰਦੀ ਸੀ। ਮੈਂ ਤਾਂ ਵਿਚਾਲੇ ਵੀ ਲੜ ਪਿਆ ਸੀ, ਮੈਂ ਕਿਹਾ ਤੁਸੀਂ ਦੋ ਬੰਦੇ ਅਫਸਰਾਂ ਨੂੰ ਬਿਠਾਈ ਫਿਰਦੇ ਰਹਿੰਦੇ ਹੋ, ਦੂਜੇ ਬੰਦਿਆਂ ਨੂੰ ਲਿਜਾਂਦੇ ਨਹੀਂ, ਦੂਜੇ ਬੰਦਿਆਂ ਤੁਸੀਂ ਗੈਰ ਹੀ ਸਮਝਦੇ ਹੋ। ਗੱਲ ਕਰ ਉਹਦੇ ਗੱਲ ਟਿਕ ਗਈ, ਨਹੀਂ ਤਾਂ ਉਹਦੀ ਲੀਰਾ ਦੀ ਖੁੱਦੋਂ ਖੁੱਲ੍ਹ ਜਾਣੀ ਸੀ।
ਤੁਹਾਨੂੰ ਲੀਡਰ ਨੂੰ ਮਿਲਣ ਦਿੱਤਾ ਜਾਂਦਾ ਸੀ ਅੰਦਰ?
ਉਹ ਸਾਨੂੰ ਕਿੱਥੇ ਮਿਲਣ ਦਿੱਤਾ ਜਾਂਦਾ ਸੀ। ਸਾਨੂੰ ਕਹਿੰਦੇ ਡੱਲੇਵਾਲ ਸਾਹਿਬ ਹਲੇ ਤਾਂ ਸੁੱਤੇ ਪਏ ਨੇ, ਹਲੇ ਨਹੀਂ ਉੱਠਣਗੇ, ਰਾਤ ਨੂੰ 10-11 ਵਜੇ ਉੱਠਣਗੇ। ਉਦੋਂ ਨੂੰ ਅਸੀਂ ਆਪਦਾ ਕੰਮ ਉੱਧਰ ਰੁੱਝ ਜਾਂਦੇ ਸੀ ਕੰਮਾਂ ਧੰਦਿਆਂ 'ਚ, ਕਿਤੇ ਅਸੀਂ ਵਿਹਲੇ ਥੋੜ੍ਹਾ ਬੈਠੇ ਹੁੰਦੇ।
ਖੋਸਾ ਸਾਹਿਬ, ਇੱਕ ਮਰਨ ਵਰਤ ਨੂੰ ਲੈ ਕੇ ਸਵਾਲ ਖੜੇ ਹੁੰਦੇ ਕੀ ਕਹਿੰਦੇ 100 ਤੋਂ ਵੱਧ ਦਿਨ ਮਰਨ ਵਰਤ ਕਿਵੇਂ ਚੱਲ ਸਕਦਾ? ਚਲੋ ਉਦੋਂ ਤੋਂ ਮੈਡੀਕਲ ਟਰੀਟਮੈਂਟ ਮਿਲ ਗਿਆ, ਉਸ ਤੋਂ ਮੈਡੀਕਲ ਟਰੀਟਮੈਂਟ ਤੋਂ ਪਹਿਲਾਂ ਵੀ ਉਹ ਕਹਿੰਦੇ ਇਸ ਤਰੀਕੇ ਚੱਲ ਨਹੀਂ ਸਕਦਾ ਕਿ ਬੰਦਾ ਬਿਲਕੁਲ ਡਾਊਨ ਹੋ ਜਾਂਦਾ, ਜੇ ਫਿਰ ਡਾਊਨ ਹੋ ਜਾਏ ਤਾਂ ਉੱਠਿਆ ਨਹੀਂ ਜਾ ਸਕਦਾ। ਮਰਨ ਵਰਤ ਨੂੰ ਲੈ ਕੇ ਜੋ ਸਵਾਲ ਉੱਠ ਰਹੇ ਨੇ ਉਹ ਤੁਹਾਡੇ ਖਦਸ਼ੇ ਸੀਗੇ ਉਸ ਸਮੇਂ?
ਦੇਖੋ ਬਾਈ ਜੀ, ਅਸੀਂ ਤਾਂ ਪਾਣੀ ਵੀ ਪੀਵੀ ਜਾਈਏ, ਰੋਟੀ ਵੀ ਖਾਈ ਜਾਈਏ, ਤਾਂ ਵੀ ਸ਼ਾਮ ਨੂੰ ਖੋਹ ਪੈਣ ਲੱਗ ਪੈਂਦੀ ਰੋਟੀਆਂ ਖਾਣੀਆਂ। ਅਸੀਂ ਤਾਂ 4 ਦਿਨ ਨਹੀਂ ਕੱਢ ਸਕਦੇ। ਜੇ ਅਸੀਂ ਨਾਮ ਹੀ ਲਿਖਾਤਾ ਸੀ, ਅਸੀਂ ਤਾਂ 5 ਦਿਨ ਭਾਵੇਂ ਸ਼ਹੀਦੀ ਦੇਣੀ ਪੈਂਦੀ ਸਾਨੂੰ। ਅਸੀਂ ਤਾਂ ਸੁੱਕੇ ਬੁੱਲਾਂ ਨਾਲ ਹੀ ਸ਼ਹੀਦੀ ਦੇ ਦੇਣੀ ਸੀ ਵੀ ਮਰ ਗਏ ਭੁੱਖੇ, ਇਹ ਤਾਂ ਖਾਣਾ ਹੀ ਕੁਛ ਨਹੀਂ। ਜਦੋਂ ਮਰ ਦੇਖੋ, ਇਹ ਤਾਂ ਮਹਾਰਾਜ ਪਰਮੇਸ਼ਰ ਹੀ ਜਾਣਦਾ।
ਫਿਰ ਡੱਲੇਵਾਲ ਸਾਹਿਬ ਨੇ ਕਿਵੇਂ ਕੱਢੇ ਇੰਨੇ ਦਿਨ?
ਜਦੋਂ ਅੰਦਰ ਨੂੰ ਅੰਦਰ ਵੜਨ ਨਹੀਂ ਦਿੰਦੇ ਸੀ, ਕੋਈ ਗੱਲਬਾਤ ਜਿਹੜੇ ਆਗੂ ਸੀ ਉੱਥੇ ਹੁੰਦੇ ਸੀ, ਉਹਨਾਂ ਦੀ ਆਪਦੀ ਟੀਮ ਸੀ, ਸਾਰੇ ਲੋਕਾਂ ਨੂੰ ਪਤਾ ਕਿਹੜਾ ਇਕੱਲਾ ਸੀ ਮੈਂ।
ਯਾਨੀ ਕਿ ਉਹ ਜਿਹੜੀ 4-5 ਜਣਿਆਂ ਦੀ ਟੀਮ ਦਾ ਜਿਸ ਤੋਂ ਤੁਸੀਂ ਕਹਿ ਰਹੇ ਹੋ ਉਹਨਾਂ ਦੀ ਟੀਮ ਸੀ ਹੋਈ, ਉਹੀ ਅੰਦਰ ਖਾਤੇ 'ਚ ਕਰਦੇ ਸੀਗੇ।
ਆਹੋ ਕੁਛ ਕਰਨ ਨਾ ਕਰਨ, ਉਹੀ ਸਭ ਉਹ ਦੇਖੋ ਜੀ, ਉਹੀ ਜੋ ਸੇਵਾ ਕਰਦੇ ਸੀ ਉਹੀ ਨਿਭਾਉਂਦੇ ਸੀ, ਹੋਰ ਕੋਈ ਬੰਦਾ ਨਹੀਂ ਜਾਂਦਾ ਸੀ।
ਯਾਨੀ ਕਿ ਇਸ ਦੇ ਵਿੱਚ ਕੋਈ ਸੱਚ ਹੋ ਸਕਦਾ ਕਿ ਕੋਈ ਗੱਲ ਲੁਕੋਈ ਗਈ ਹੋਵੇ?
ਦੇਖੋ ਹੁਣ ਇੰਨੇ ਦਿਨ ਮਰਨ ਵਰਤੇ ਤੁਸੀਂ ਆਪ ਹੀ ਦੇਖਦੇ ਹੋ, ਦਰਸ਼ਨ ਸਿੰਘ ਫੇਰੂਮਾਨ ਵੀ ਸੀ, ਉਹ ਵੀ ਸ਼ਹੀਦੀ ਪਾ ਗਿਆ ਸੀ, ਉਹ ਵੀ ਸ਼ਹੀਦੀ ਪਾ ਗਿਆ ਸੀ, ਭੁੱਖ ਹੜਤਾਲ ਰੱਖੀ ਸੀ ਉਹਨੇ। ਉਹ ਜਿਹੜਾ ਬਾਬਾ ਦੂਜਾ ਕਿਹੜਾ ਰੱਖਿਆ ਸੀ, ਉਹ ਦਹੀਂ ਪੀ ਜਾਂਦਾ ਸੀ, ਨਹਾਉਣ ਲੱਗਾ, ਉਹ ਬਹੁਤ ਚਿਰ ਕੱਢ ਗਿਆ ਸੀ, ਉਹ ਨਹਾਉਣ ਲੱਗਾ ਦਹੀਂ ਪੀ ਜਾਂਦਾ ਸੀ। ਮੈਂ ਸਿਰ ਨਹਾਉਣਾ ਦਹੀਂ ਨਾਲ,
ਅੱਛਾ, ਉਹ ਦਹੀਂ ਪੀ ਜਾਂਦੇ ਸੀ, ਯਾਨੀ ਕਿ ਦੁੱਧ ਦਹੀਂ ਲੱਸੀ ਵਗੈਰਾ ਨਾਲ ਹੋ ਸਕਦਾ ਹੁੰਦਾ।
ਦਹੀਂ ਪੀ ਜਾਂਦਾ ਸੀ, ਉਹ ਨਹਾਉਣ ਲੱਗਾ ਸੀ। ਬਸ ਬਸ ਬਸ। ਇਸ ਕਰਕੇ ਆਪਾਂ ਜਿਹੜੀ ਮੋਰਚੇ ਦੀ ਗੱਲ ਆ, ਹੁਣ ਦੇਖੋ ਜੇ ਸਾਡੀ ਸੰਧੀ ਹੋ ਜਾਂਦੀ, ਏਕਤਾ ਹੋ ਜਾਂਦੀ, ਏਕਤਾ ਸਾਡੀ ਬਣੀ ਨਹੀਂ। ਸਾਡੇ ਵਿੱਚ ਇਹੋ ਜਿਹੇ ਬੰਦੇ ਪੈ ਗਏ ਜਿਹਨੇ ਏਕਤਾ ਨਹੀਂ ਬਣਨ ਦਿੱਤੀ, ਔਰ ਏਕਤਾ ਬਿਨਾਂ ਅਸੀਂ ਇਹ ਮੈਂ ਨਾ ਵੀ ਜੰਗ ਜਿੱਤ ਨਹੀਂ ਸਕਦੇ ਸੀ। ਅਸੀਂ ਤਾਂ ਪਹਿਲੇ ਦਿਨੋਂ ਕਹਿੰਦੇ ਸੀ ਵੀ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਸਾਨੂੰ ਯੂਨਾਈਟ ਹੋਣ ਦੀ ਲੋੜ ਆ, ਸਾਨੂੰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਸਾਡੀ ਏਕਤਾ ਨਹੀਂ, ਮੰਜ਼ਿਲ ਨਹੀਂ ਤੈਅ ਕਰ ਸਕਦੇ।
ਪਰ ਉਹ ਤਾਂ ਏਕਤਾ ਮਤਾ ਲੈ ਕੇ ਆਉਂਦੇ ਸੀਗੇ, ਏਕਤਾ ਤਾਂ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਨਹੀਂ।
ਉਹ ਏਕਤਾ ਮਤਾ ਫਿਰ ਸਾਡੀ ਤਾਂ ਚੱਲਦੀ ਨਹੀਂ ਸੀ ਨਾ ਉੱਥੇ, ਜੇ ਅਸੀਂ ਕਹਿ ਦਿੰਦੇ ਵੀ ਏਕਤਾ ਕਰੋ, ਰੌਲਾ ਹੋਰ ਆ। ਅਸੀਂ ਉਹਨਾਂ ਨੂੰ ਸਪੁਰਦ ਕਰਤਾ ਸੀ ਚਾਰ ਆਗੂਆਂ ਨੂੰ, ਤੁਸੀਂ ਕਰੋ ਜੋ ਕਰਦੇ ਆ, ਜੋ ਕਰਨਾ ਕਤਨਾ ਕਰੋ। ਤੇ ਅਸੀਂ ਤਾਂ ਫਿਰ ਨਿਊਟਰਲ ਸੀ, ਜਾਣੀ ਅਸੀਂ ਤਾਂ ਡਾਂਗਾ ਖਾਣ ਵਾਲੇ ਸੀ।
ਉਹ ਚਾਰ ਆਗੂਆਂ ਦੇ ਵਿੱਚੋਂ ਇੱਕ ਆਗੂ ਤਾਂ ਡੱਲੇਵਾਲ ਤਾਂ ਜਾਂਦੇ ਨਹੀਂ ਸੀਗੇ, ਰਹਿ ਗਏ ਤਿੰਨ ਆਗੂ। ਤਿੰਨ ਆਗੂ ਨਹੀਂ ਹੋਣ ਦਿੰਦੇ ਸੀ ਏਕਤਾ, ਜਾਂ ਉਹਨਾਂ ਨੂੰ ਕੋਈ ਡਰ ਸੀਗਾ?
ਤੇ ਨਾ ਦੇਖੋ, ਡਰ ਤਾਂ ਉਹਨਾਂ ਨੂੰ ਕਾਹਦਾ ਹੋਣਾ, ਚੌਧਰਾਂ ਦੇ ਡਰ ਨੇ।
ਚੌਧਰਾਂ ਦੇ ਜਿਹੜੇ ਡਰ ਆ ਉਹ ਲੋਕਾਂ ਨੂੰ ਲੈ ਕੇ ਬਹਿ ਗਈ। ਮੈਂ ਤਾਂ ਇਹ ਕਹੂੰਗਾ, ਜੇ ਅੱਜ ਵੀ ਸਾਡੀ ਏਕਤਾ ਹੋ ਜਾਂਦੀ ਆ, ਸਰਕਾਰ ਨਹੀਂ ਵੱਡੀ, ਲੋਕਾਂ ਦਾ ਰਾਜ ਆ, ਲੋਕਾਂ ਨੇ ਸਰਕਾਰਾਂ ਬਣਾਉਣੀਆਂ, ਡੈਮੋਕ੍ਰੇਸੀ ਰਾਜ ਆ, ਕੋਈ ਐਵੇਂ ਮਾੜਾ ਮੋਟਾ ਰਾਜ ਥੋੜ੍ਹਾ। ਜੇ ਸਾਡੀ ਏਕਤਾ ਹੋਵੇ ਤਾਂ ਪੱਤਾ ਨਹੀਂ ਝੂਲ ਸਕਦਾ। ਪਰ ਮੈਂ ਨਾ ਵੀ ਪਹਿਲੇ ਮੋਰਚੇ 'ਚ ਵੀ ਜਿਹੜੀਆਂ ਇਹ ਰਾਜੇਵਾਲ ਹੋਣਾਂ ਤੋਂ ਗਲਤੀਆਂ ਹੋਈਆਂ, ਲੋਕੀ ਉਹਨਾਂ 'ਤੇ ਖਫਾ ਸੀ। ਆਹ ਦੂਜਾ ਸਾਡਾ ਮੋਰਚਾ ਹੁਣ ਜਿਹੜਾ, ਪਰ ਇਹਨਾਂ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ ਸਾਡੇ 'ਤੇ ਹੁਣ, ਕਿਸਾਨਾਂ 'ਤੇ। ਲੋਕੀ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦੇ ਨੇ ਪਿੰਡਾਂ ਦੇ ਵਿੱਚ, ਜਾਂ ਤੁਹਾਡੇ ਆਗੂ ਇਹੋ ਜਿਹੇ, ਕੀ ਯਾਰ ਕਰੋਗੇ ਤੁਸੀਂ, ਇੰਨਾ ਪੈਸਾ ਵੀ ਬਰਬਾਦ ਹੋ ਗਿਆ, 14 ਮਹੀਨੇ ਸੜਕਾਂ 'ਤੇ ਚਿੱਤੜ ਵੀ ਰਗੜੇ, ਮੱਛਰਾਂ 'ਚ ਵੀ ਬੈਠੇ, ਘਰ ਬਾਹਰ ਵੀ ਛੱਡੇ, ਸਾਨੂੰ ਕੀ ਲੋੜ ਪਈ ਸੀ? ਮੇਰਾ ਤਾਂ ਸਾਰਾ ਪਰਿਵਾਰ ਬਾਹਰ ਆ, ਮੈਂ ਤਾਂ ਇਕੱਲਾ ਇੱਥੇ, ਮੈਂ ਤਾਂ ਵੀ ਇਕੱਲਾ ਉੱਥੇ ਆਪਦੀ ਜਿੰਨੀ ਕੁ ਜੋਗਾ ਸੀਗਾ ਲੜਾਈ ਲੜੀ ਜਾਂਦਾ ਸੀ।
ਪਰ ਤੁਹਾਡਾ ਤਾਂ ਉੱਥੇ ਘਰ ਬਣਾਇਆ ਹੋਇਆ ਸੀ, ਉਹ ਵੀ ਢਾਹ ਦਿੱਤਾ ਸੀ, ਉਸ ਤੋਂ ਅੱਗੇ ਤਾਂ ਗਏ ਨਹੀਂ।
ਦੇਖੋ ਤੁਸੀਂ ਵੇਂਹਦੇ ਸੀ ਆਪਣੇ ਕੋਈ ਲੰਗਰ ਖਣੋਂ ਖਾਲੀ ਮੁੜਿਆ?
ਨਹੀਂ।
ਭਾਵੇਂ ਰਾਤ ਨੂੰ 12 ਵਜੇ ਆਵੇ, 1 ਵਜੇ ਆਵੇ, ਉਹਨੂੰ ਕੋਈ ਖਵਾ ਕੇ ਤੋਰੋ ਇਹਨੂੰ। ਅਸੀਂ ਤਾਂ ਪੂਰਾ ਤਨਦੇਹੀ ਨਾਲ ਸੇਵਾ ਅਰਪਣ ਕਰ ਰਹੇ ਸੀ ਲੋਕਾਂ ਨੂੰ ਵੀ ਕਿਸੇ ਗੱਲੋਂ ਸਾਡੇ ਲੋਕ ਘਾਟ ਨਾ ਰਹਿ ਜੇ, ਕਮਜ਼ੋਰੀ ਨਾ ਰਹਿ ਜੇ, ਅਸੀਂ ਜੰਗ ਜਿੱਤਣੀ ਹੈ। ਪਰ ਸਾਡਾ ਹੌਸਲਾ ਟੁੱਟ ਗਿਆ ਇਸ ਗੱਲ 'ਤੇ ਆ ਕੇ।
ਤੁਹਾਨੂੰ ਉਮੀਦ ਨਹੀਂ ਸੀ ਕਿ ਕੁਝ ਆਗੂ ਜਿਹੜੇ ਆ ਇਸ ਤਰੀਕੇ ਸੰਧੀ ਕਰ ਜਾਣ?
ਉਹ ਸਾਨੂੰ ਉਮੀਦ ਨਹੀਂ ਸੀ, ਅਸੀਂ ਤਾਂ ਕਿਹਾ ਵੀ ਅਸੀਂ ਇੱਥੇ ਵੜਨ ਨਹੀਂ ਦੇਣਾ, ਜੀ ਸਮਝਦੀ ਆ ਮਰਨ ਵਰਤਨ ਦੇ ਚੱਕਰ 'ਚ ਨਾ ਪੈਂਦੀ। ਉੱਥੇ ਡੱਲੇਵਾਲ ਬੈਠਾ ਬੜਕਾਂ ਮਾਰੀ ਜਾਂਦਾ, ਅਸੀਂ ਮੂਹਰੇ ਬੜਕਾਂ ਮਾਰੀ ਜਾਣੀਆਂ ਸੀ, ਕਿਸੇ ਨੂੰ ਵੜਨ ਨਹੀਂ ਦੇਣਾ ਸੀ ਅਸੀਂ। ਉਹਦੇ ਪੈਣੀ ਕਰਨੀ, ਉਹ ਅਫਸਰ ਆ ਗਿਆ, ਫਲਾਨਾ ਗਿੱਟ ਮਿੱਟ ਹੋ ਗਈ, ਉਹ ਆ ਗਿਆ, ਉਹ ਆ ਗਿਆ, ਉਹ ਆ ਗਿਆ।
ਯਾਨੀ ਕਿ ਜਦੋਂ ਅਫਸਰਸ਼ਾਹੀ ਆਉਣੀ ਸ਼ੁਰੂ ਹੋ ਗਈ ਸੀ, ਉਦੋਂ ਗਿੱਟਮਿੱਟ ਹੋਣੀ ਸ਼ੁਰੂ ਹੋ ਗਈ ਸੀ।
ਦੇਖੋ ਜੀ, ਪ੍ਰਸ਼ਾਸਨ ਸਾਨੂੰ ਤਾਂ ਦੂਰ ਹੀ ਕਰਤਾ। ਮੈਂ ਤਾਂ ਲੜ ਪਿਆ ਸੀ, ਦੱਸੀ ਜਾਂਦਾ ਤੁਹਾਨੂੰ ਮੈਂ ਵੀ ਸਾਨੂੰ ਤਾਂ ਦੂਰ ਕਰਤਾ ਸੀ ਵੀ ਤੁਸੀਂ ਨਾ ਆਓ, ਬਸ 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 ਤੁਸੀਂ ਪਿੱਛੇ ਰਹੋ। ਕੇਡਰ ਸਾਡਾ ਸੀ, ਜਿੰਨਾ ਬੰਦਿਆਂ ਕੋਲੇ 10 ਬੰਦੇ ਵੀ ਨਹੀਂ ਸੀ, ਉਹ ਜਿਵੇਂ ਗੁੰਡੀ ਰਨ ਪ੍ਰਧਾਨ ਬਣ ਜਾਂਦੀ, ਉਹ ਗੱਲ ਬਣੀ ਹੋਈ ਸੀ।
ਕਿਹੜੇ ਕਿਹੜੇ ਵਿਅਕਤੀ ਸੀ ਜਿਹਨਾਂ
ਉਹ ਦੇਖੋ ਤੁਸੀਂ ਵਿੱਚ ਹੀ ਰਹੇ ਆ, ਤੂੰ ਮੇਰੇ ਮੂੰਹੋਂ ਕੀ ਪੁੱਛਦਾ, ਤੂੰ ਤਾਂ ਮੂਹਰੇ ਹੁੰਦਾ ਸੀ, ਤੂੰ ਤਾਂ ਤੇਰਾ ਤਾਂ ਇੱਕ ਦਿਨ ਵੀ ਨਹੀਂ ਜਾਈ ਨਹੀਂ ਗਿਆ ਜਿੰਨੇ 13 ਮਹੀਨੇ ਚੋਂ ਗਿਆ ਕੋਈ ਗਿਆ ਜਾਈ। ਤੁਸੀਂ ਤਾਂ ਨਾਲ ਰਹਿੰਦੇ ਰਹੇ ਹੋ, ਜੇ ਚੰਡੀਗੜ੍ਹ ਮੀਟਿੰਗ ਹੁੰਦੀ ਤਾਂ ਵੀ ਨਾਲ ਹੁੰਦੇ ਸੀ। ਪਰ ਸਾਨੂੰ ਇਹ ਮੋਰਚਾ ਜਿਹੜਾ ਕਿਸਾਨਾਂ ਨੂੰ ਬਹੁਤ ਪਿੱਛੇ ਖਿੱਚ ਕੇ ਲੈ ਗਿਆ। ਸੁੱਖ ਚਾਹੀਦੀ ਆ, ਜੇ ਜ਼ਿੰਦਗੀ ਰਹੀ ਤਾਂ ਜਿੱਤ ਕੇ ਦਿਖਾਵਾਂਗੇ।
ਤੁਸੀਂ ਡੱਲੇਵਾਲ ਹੋਰਾਂ ਨੂੰ ਲਾਂਭਾ ਦਿੱਤਾ ਕਿ ਬਈ ਇਹ ਖਦਸ਼ੇ ਸੀਗੇ, ਕਿਉਂਕਿ ਪਹਿਲੇ ਅੰਦੋਲਨ ਦੇ ਵਿੱਚ ਵੀ ਖੁਦ ਮੇਰਾ ਸਵਾਲ ਹੋ ਜਾਂਦਾ, ਕਿਉਂਕਿ ਲਾਂਭਾ ਦਿੱਤਾ ਕਿਉਂਕਿ ਪਹਿਲੇ ਅੰਦੋਲਨ ਦੇ ਵਿੱਚ ਵੀ ਇਹ ਖਦਸ਼ੇ ਸੀਗੇ ਕਿ ਜੀ ਕਿਸਾਨ ਅੰਦੋਲਨ ਵੇਚ ਕੇ ਆ ਗਏ, ਜਿੱਤ ਕੇ ਆਏ ਇਹ ਸ਼ਬਦ ਨਹੀਂ ਹੁੰਦੇ ਸੀ ਲੋਕਾਂ ਦੇ, ਬਹੁਤ ਘੱਟ ਹੁੰਦੇ ਸੀ, ਵੇਚ ਕੇ ਆ ਗਏ, ਐਸਕੇਐਮ ਤੇ ਇਲਜ਼ਾਮ ਲੱਗਦੇ ਸੀਗੇ ਅਤੇ ਇਹ ਗੈਰ ਰਾਜਨੀਤਿਕ ਬਣਿਆ ਸੀਗਾ ਮੋਰਚਾ।
ਉਹ ਦੇਖੋ ਜੀ, ਅਸੀਂ ਤਾਂ ਪਾਸੇ ਹੋ ਕੇ ਬਹਿ ਗਏ, ਅੱਖਾਂ ਮੀਚ ਕੇ ਬਹਿ ਗਏ।
ਕੀ ਇਹ ਵੀ ਫਿਰ ਰਾਜਨੀਤਿਕ ਹੋ ਗਿਆ ਬਾਅਦ ਦੇ ਵਿੱਚ, ਜਾਂ ਕਹਿ ਸਕਦੇ ਇਹ ਵੀ ਉਸੇ ਰਾਹਾਂ ਤੇ ਚੱਲ ਪਿਆ ਕਿ ਜਿਹੜੇ ਰਾਹਾਂ ਤੇ ਇਲਜ਼ਾਮ ਲੱਗੇ ਸੀ ਪਿਛਲੇ?
ਦੇਖੋ, ਜੇ ਸਾਡੀ ਸਹਿਮਤੀ ਬਣ ਜਾਂਦੀ, ਹੋ ਸਕਦਾ ਸਵੇਰ ਦਾ ਉਹਨਾਂ ਨੇ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਕਿਹਾ ਜਾ ਸਕਦਾ। ਸਾਨੂੰ ਰਲਾ ਲੈਣਾ ਚਾਹੀਦਾ ਔਰ ਸਾਨੂੰ ਕਿਸੇ ਦੀ ਪਿੱਠ 'ਚ ਛੁਰਾ ਨਹੀਂ ਮਾਰਨਾ ਚਾਹੀਦਾ ਵੀ ਮੈਂ ਮੂਹਰੇ ਹੋਵਾਂ। ਮੈਂ ਤਾਂ ਕਹਿੰਦਾ ਸੀ ਮੈਂ ਮਗਰ ਹੋ ਕੇ ਲੜਾਈ ਲੜੂੰਗਾ, ਜਿਹਨੇ ਮੂਹਰਾ ਬਣਨਾ ਬਣੀ ਜਾਵੇ। ਪਰ ਤੁਹਾਡੇ ਸਾਹਮਣੇ ਅਸੀਂ ਲੜੀ ਕਿ ਨਾ ਲੜਾਈ?
ਠੀਕ ਹੈ।
ਕੋਈ ਪਿੱਠ ਦਿਖਾਈ ਆ?
ਅਫਸਰ ਵੀ ਸਾਡੇ ਕੋਲ ਅਨੇਕਾਂ ਦੇ ਆਉਂਦੇ ਸੀ, ਅਸੀਂ ਡਾਂਗਾਂ ਦਿਖਾ ਦਿੰਦੇ ਸੀ, ਆਹ ਪਿਆ ਮੁਹਾਰਾ ਸਾਡਾ, ਰਾਤ ਨੂੰ ਸਾਡੇ ਕੋਲੇ ਹੁੰਦੀਆਂ, ਵੇਖੀ ਜਾਊ ਜਦੋਂ ਕੋਈ ਆਊਗਾ ਅਸੀਂ ਤਾਂ ਸਿੱਧੀਆਂ ਚਲਾ ਹੀ ਦੇਣੀਆਂ, ਪਰ ਅੱਗੇ ਨਹੀਂ ਲੰਘਣ ਦਿੰਦੇ ਅਸੀਂ। ਤੇ ਨਹੀਂ ਮੂਹਰੇ ਕੋਈ ਚੈੱਕ ਪੋਸਟ 'ਤੇ ਇੰਨਾ ਕੋਈ ਲਾਉਂਦਾ ਪਹਿਰਾ ਕਰੜਾ ਤੇ ਜਾਣਗੇ ਤਾਂ ਸਾਡੇ ਕੋਲ ਲਾਸ਼ਾਂ ਉੱਤੋਂ ਦੀ ਲੰਘ ਕੇ ਜਾਣਗੇ। ਪਰ ਸਾਡਾ ਉਹ ਮੈਂ ਸਮਝਦਾ ਵੀ ਸਾਰਾ ਕੀਤਾ ਹੋਇਆ ਕੰਮ ਖਤਮ ਹੋ ਗਿਆ। ਜਿਹੜਾ ਮੈਂ ਪਿੰਡ ਸੀ ਜੋ ਦੇਖਿਆ ਤੜਕੇ ਨੂੰ ਸਾਡਾ ਸਾਰਾ ਤਹਿਸ ਨਹਿਸ ਕਰਤਾ, ਸਾਡੀਆਂ ਟਰਾਲੀਆਂ, ਸਾਡੀਆਂ ਟਰੈਕਟਰ ਉਹ ਚੱਕ ਕੇ ਉਹ ਸੁੱਟਿਆ ਏ, ਜਿਹੜੇ ਸਾਨੂੰ ਹੁੱਕਾਂ ਕਿਤੋਂ ਭਾਲਣੀਆਂ ਪਈਆਂ। ਚਲੋ ਉਹ ਸਾਨੂੰ ਕੋਈ ਨਹੀਂ, ਸਾਡੇ ਪੈਸੇ ਖਸਮ ਨੂੰ ਖਾਂਦੇ ਲਾਗੇ ਲਾਗੇ, ਪਰ ਸਾਨੂੰ ਇਸ ਗੱਲ 'ਤੇ ਜ਼ਰੂਰ ਆਉਂਦਾ ਵੀ ਇੰਨੇ ਅਨੱਤੇ ਕਿਸਾਨ ਜਿਹੜੇ ਮਾਰੇ ਗਏ ਨੇ, ਸ਼ੁਭ ਕਰਨ ਦੀ ਸ਼ਹੀਦੀ ਹੁੰਦੀ ਆ, ਲੋਕਾਂ ਦੀਆਂ ਅੱਖਾਂ ਚਲੀਆਂ ਗਈਆਂ, ਕਿੰਨੇ ਸਾਡਾ ਜਿਹੜਾ ਨੁਕਸਾਨ ਹੋਇਆ, ਪਰ ਸਰਕਾਰ ਨੇ ਮਿੰਟ ਪੰਜ ਲਾਏ। ਇਹ ਕੱਲੀ ਪੰਜਾਬ ਸਰਕਾਰ ਦਾ ਮੈਂ ਸਮਝਦਾ ਵਿੱਚ ਰੋਲ ਨਹੀਂ ਗਾ ਵੀ ਕੱਲੀ ਪੰਜਾਬ ਸਰਕਾਰ ਨੇ ਠਾਤਾ ਰਾਤੇ ਰਾਤ, ਕਿਸੇ ਜ਼ਰੂਰਤ ਨਹੀਂ ਪੈਂਦੀ ਸੀ ਵੀ ਪੰਜਾਬ ਸਰਕਾਰ ਆ ਕੇ ਮੋਰਚਾ ਠਾ ਦੇਵੇ ਰਾਤੇ ਰਾਤ ਹੀ।
ਲਾਂਭਾ ਦਿੱਤਾ ਤੁਸੀਂ ਉਹਨਾਂ ਨੂੰ ਡੱਲੇਵਾਲ?
ਉਹ ਲਾਂਭਾ ਅਸੀਂ ਕਾਹਦਾ ਦੇਣਾ ਜੀ? ਲਾਂਭੇ ਕਾਹਦੇ ਹੁੰਦੇ? ਲੋਕੀ ਪਤਾ ਹੀ ਆ ਕੀ ਬੋਲੀ ਜਾਂਦੇ, ਤੁਹਾਨੂੰ ਪਤਾ ਹੀ ਹੁਣ WhatsApp 'ਤੇ ਸਾਨੂੰ ਬੋਲੀ ਜਾਂਦੇ ਨੇ। ਜਦੋਂ ਭਾਜਪਾ ਵਾਲੇ ਕਹੀ ਜਾਂਦੇ ਨੇ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਰਨ ਵਰਤ ਛੱਡਤਾ, ਤੇ ਫਿਰ ਗੱਲਾਂ ਕੀ ਰਹਿ ਗਈਆਂ?
ਹੁਣ ਐਸਕੇਐਮ ਫਿਰ ਨਾਨ ਪੋਲੀਟੀਕਲ ਕਿਸ ਤਰੀਕੇ ਚੱਲੇਗਾ? ਤੁਹਾਡੇ ਨਾਲ ਹੋਰ ਵੀ ਕੋਈ ਆਗੂ ਜਿਹੜੇ ਮਿਲ ਰਹੇ ਨੇ ਜਿਹੜੇ ਇਸ ਤਰੀਕੇ ਨਾਲ ਅੱਗੇ ਆਉਣਗੇ, ਜਾਂ ਕਹਿ ਸਕਦੇ ਹੋ ਤੁਸੀਂ ਇਕੱਲੇ ਹੀ ਹੋ ਜਿਹੜੇ ਆਵਾਜ਼ ਬੁਲੰਦ ਕਰੀ ਬੈਠੇ?
ਦੇਖੋ ਜੀ, ਅਸੀਂ ਇਕੱਲੇ ਨਹੀਂ ਆਵਾਜ਼ ਬੁਲੰਦ ਕਰਾਂਗੇ। ਅਸੀਂ ਹੁਣ ਇਹਨਾਂ ਨੂੰ ਚੰਗੀਆਂ ਸੌਹਾਂ ਖਵਾ ਕੇ ਵੀ ਜਿਹੜਾ ਰਲੂਗਾ ਉਹਨੂੰ ਤੇਲ ਦੇ ਕੜਾਹ 'ਚ ਸੱਟਾਂਗੇ, ਹੁਣ ਸੋਧਾ ਲਾਵਾਂਗੇ। ਹੁਣ ਅਸੀਂ ਇਹ ਨਹੀਂ ਕੰਮ ਢਿੱਲਾ ਛੱਡਣਾ, ਅਸੀਂ ਇਹ ਨਿਗਾਹ ਵਾਲਾ ਕੰਮ ਕਰਨਾ ਵੀ ਜਿਹੜਾ ਵੀ ਸਾਡਾ ਆਗੂ ਪਾਸੇ ਜਾਊਗਾ, ਜਦੋਂ ਪੂਰੇ ਸਪਸ਼ਟੀਕਰਨ ਉਹ ਤੋਂ ਮਿਲ ਗਿਆ, ਬਾਕੀ ਇੱਕ ਆਗੂ ਨੂੰ ਅਸੀਂ ਹੁਣ ਕੋਈ ਗੱਲ ਨਹੀਂ ਕਰਨ ਦੇਣੀ। ਆਗੂ ਜਾਵਾਂਗੇ ਤਾਂ ਇਕੱਠੇ ਜਾਵਾਂਗੇ, ਗੱਲ ਕਚਹਿਰੇ ਦੇ ਵਿੱਚ ਹੋਊਗੀ, ਇਹ ਨਹੀਂ ਵੀ ਤਿੰਨ ਆਗੂ ਨੂੰ ਕਹਿ ਤਾ ਜਾਓ ਗੱਲ ਕਰਿਓ। ਇਹ ਘਾਟਾ ਅਸੀਂ ਆਪ ਖਾਧਾ।
ਯਾਨੀ ਕਿ ਹੁਣ ਸਾਂਝੇ ਰੂਪ ਦੇ ਵਿੱਚ ਜਾਇਆ ਕਰੋ।
ਸਾਂਝੇ ਰੂਪ ਦੇ ਵਿੱਚ ਜਾਵਾਂਗੇ, ਭਾਵੇਂ 40 ਬੰਦੇ ਜਾਣ, ਸਰਕਾਰ ਮੀਟਿੰਗ ਕਰੇ ਨਾ ਕਰੇ, 40 ਦੇ 40 ਜਾਣਗੇ।
ਐਸਕੇਐਮ ਨਾਨ ਪੋਲੀਟੀਕਲ ਕੋਈ ਕਾਰਵਾਈ ਵੀ ਕਰੂ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਸੰਧੀ ਹੋਈ ਹੈ?
ਦੇਖੋ, ਅਸੀਂ ਗੈਰ ਰਾਜਨੀਤਿਕ ਦੇ ਵਿੱਚ ਹੁਣ ਇੱਕ ਮੀਟਿੰਗ ਕਰਕੇ ਜਿਹੜੇ ਬੰਦਿਆਂ ਨੇ ਇਹੋ ਜਿਹੀ ਧੋਖਾਧੜੀ ਕੀਤੀ ਉਹਨਾਂ ਨੂੰ ਬਾਹਰ ਕੱਢਾਂਗੇ ਗੈਰ ਰਾਜਨੀਤਿਕ ਦੇ ਵਿੱਚੋਂ। ਗੈਰ ਰਾਜਨੀਤਿਕ ਮੋਰਚਾ ਤਾਂ ਨਹੀਂ ਖਤਮ ਕਰਨਾ ਅਸੀਂ, ਅਸੀਂ ਗੈਰ ਰਾਜਨੀਤਿਕ ਮੋਰਚਾ ਚਲਾਵਾਂਗੇ।
ਚਾਹੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਤੇ ਵੀ ਕਾਰਵਾਈ ਹੋ ਸਕਦੀ ਹੈ।
ਉਹ ਕਿਸੇ ਤੇ ਮਰਜ਼ੀ ਕਰ, ਮੇਰੇ ਤੇ ਹੋ ਸਕਦੀ ਜੇ ਮੈਂ ਗਲਤ ਹੋਊਂਗਾ ਤਾਂ ਮੇਰੇ ਤੇ ਹੋ ਸਕਦੀ, ਮੈਂ ਕਹੂੰ ਮੇਰੇ ਤੇ ਕਰੋ। ਸਮਝੇ ਗੱਲ ਕਿ ਨਹੀਂ? ਜਦੋਂ ਆਗੂ ਚੁਣਤੇ ਆ, ਆਗੂ ਨੂੰ ਭਿਣਕ ਪੈ ਗਈ ਆ ਵੀ ਅੱਜ ਉਹ ਮੋਰਚਾ ਪੁਲਿਸ ਉਧਰ ਲੱਗੀ ਪਈ ਆ, 2 ਦਿਨ ਹੋ ਗਏ ਸੀ ਪੁਲਿਸ ਨੂੰ ਕਰਦੀ ਨੂੰ ਪ੍ਰੋਗਰਾਮ। ਪਰ ਜਿਹੜੀ ਗੱਲ ਮੈਂ ਦੱਸਦਾ ਵੀ ਜੇ ਕੋਈ ਅਫਸਰ ਜਾਂਦਾ ਸੀ, ਨਹੀਂ ਤੁਸੀਂ ਨਹੀਂ ਜਾਣਾ, ਹਰ ਦੋ ਝੰਡੇ ਗੱਡੀ 'ਚ ਬਿਠਾ ਕੇ ਲੈ ਜਾਂਦਾ ਸੀ, ਆਹ ਲੈ ਗਿਆ, ਇੱਧਰ ਲੈ ਗਿਆ, ਇੱਧਰ ਲੈ ਗਿਆ। ਅਸੀਂ ਇਹਨਾਂ ਗੱਲਾਂ 'ਤੇ ਗਰਮੀ ਵੀ ਕੀਤੀ ਆ, ਤਲਖੀ ਵੀ ਕੀਤੀ ਆ ਵੀ ਯਾਰ ਉਹ ਆਪੇ ਆਉਣਗੇ ਆਪਦੀਆਂ ਗੱਡੀਆਂ 'ਚ, ਤੁਸੀਂ ਬਿਠਾਈ ਫਿਰਦੇ ਐਵੇਂ ਉਹਨਾਂ ਨੂੰ। ਸਾਡਾ ਮੋਰਚਾ ਸਾਨੂੰ ਪਤਾ ਸੀ ਵੀ ਇਹ ਕਿਸੇ ਨਾ ਕਿਸੇ ਦਿਨ ਇਹਨਾਂ ਨੇ ਉਜਾੜ ਦੇਣਾ, ਤੇ ਉੱਜੜ ਗਿਆ।
ਤੋਂ ਹੋਇਆ ਇੱਕ ਤੁਸੀਂ ਜ਼ਿਕਰ ਕੀਤਾ ਕਿ ਪੈਸਾ ਆਉਂਦਾ ਸੀਗਾ ਜਦੋਂ ਰਸੀਦ ਕਟਾਈ ਜਾਂਦੀ ਸੀਗੀ। ਮੈਂ ਵੀ ਉੱਥੇ ਰਿਹਾ, ਤੁਸੀਂ ਤਾਂ ਜ਼ਿਆਦਾ ਟਾਈਮ ਰਹੇ ਹੋ ਮੇਰੇ ਤੋਂ। ਤੁਸੀਂ ਕਦੇ ਲੰਗਰ ਦੇਖਿਆ ਸੀਗਾ? ਕੀ ਵਿਵਸਥਾ ਹੁੰਦੀ ਸੀ? ਉਹ ਪੈਸਾ ਖਰਚ ਕਿੱਥੇ ਹੁੰਦਾ ਸੀ ਫਿਰ?
ਦੇਖੋ ਜੀ, ਅਸੀਂ ਤਾਂ ਹਿਸਾਬ ਹੀ ਨਹੀਂ ਲਿਆ। ਅਸੀਂ ਤਾਂ ਇਹੋ ਜਿਹੇ ਬੰਦੇ ਹਾਂ, ਅਸੀਂ ਤਾਂ ਹਿਸਾਬ ਲੈਣ ਹੀ ਨਹੀਂ ਗਏ। ਅਸੀਂ ਕਿਹਾ ਜਿਹੜਾ ਖਾਜੂ ਖਾਜੇ ਦਾ ਪੈਸਾ ਸੰਘਰਸ਼ ਦਾ ਗੁਰਦੁਆਰੇ ਨਾਲੋਂ ਵੀ ਭੈੜਾ ਹੁੰਦਾ, ਆਪੇ ਨਿਕਲ ਜਾਊਗਾ। ਜਿਹੜੇ ਖਾਣਗੇ ਉਹ ਇੱਥੇ ਭਰਨਗੇ, ਉਹ ਨਹੀਂ ਇੱਥੇ ਭਰਨਗੇ।
ਨਹੀਂ, ਖਰਚ ਤਾਂ ਕਰਦੇ ਹੋਣੇ ਨਾ ਕਿਤੇ ਕੀ ਕੋਈ?
ਖਰਚਾ ਤਾਂ ਜਿਹੜਾ ਕਰਦੇ ਇਕੱਠਾ ਹੀ ਕਰਦੇ ਸੀ, ਜਿਵੇਂ ਕੋਈ ਸਪੀਕਰ ਲੈ ਆਂਦੇ, ਤਾਰਾਂ ਤੂਰਾਂ ਲੈ ਆਂਦੀਆਂ ਆ, ਹੋਰ ਇਹੋ ਜਿਹਾ ਸਮਾਨ ਲੈ ਆਂਦਾ, ਹੋਰ ਬਾਕੀ ਅਸੀਂ ਤਾਂ ਹਿਸਾਬ ਲੈਂਦੇ ਨਹੀਂ ਸੀ। ਤਾਂ ਹਿਸਾਬ ਲੈਂਦੇ ਸਾਨੂੰ ਤਾਂ ਜੇ ਲੱਗਦਾ ਸੀ ਪੈਸੇ ਵੀ ਦਿਓ 15-20 ਹਜ਼ਾਰ ਅਸੀਂ ਦੇ ਦਿੰਦੇ ਸੀ।
ਪਰ ਜਾਣੀ ਕਿ ਰੁਪਈਆ ਤਾਂ ਹੋ ਗਿਆ ਹੋਣਾ, ਲੱਖਾਂ ਕਰੋੜਾਂ ਰੁਪਏ ਤਾਂ ਇਕੱਠਾ ਹੋ ਗਿਆ ਹੋਣਾ।
ਦੇਖੋ ਜੀ, ਬੜੇ ਲੋਕੀ ਮਾਇਆ ਦੇਣ ਵਾਲੇ ਨੇ, ਅੰਦਰ ਵੜ ਕੇ ਦੇਣ ਵਾਲੇ ਨੇ, ਕਿਹੜਾ ਰੌਲਾ ਪਾ ਕੇ ਦਿੰਦੇ ਨੇ। ਬਥੇਰੇ ਗਵੱਈਏ ਵੀ ਜਾਂਦੇ ਰਹੇ ਨੇ, ਬਥੇਰੇ ਮੰਤਰੀ ਸ਼ੰਤਰੀ ਜਾਂਦੇ ਰਹੇ ਨੇ, ਬਥੇਰੇ ਜਾਂਦੇ ਰਹੇ। ਮੱਥਾ ਤਾਂ ਟਿਕਦਾ ਹੀ ਆ, ਬਿਨਾਂ ਮੱਥੇ ਤੋਂ ਤਾਂ ਸਾਧ ਵੀ ਨਹੀਂ ਬਹਿੰਦਾ ਉੱਥੇ ਕੁੱਲੀ ਚੱਲਦੀ 'ਚ।
ਕਿਤੇ ਧਰਨਾ ਫਿਰ ਇਸ ਤਰੀਕੇ ਨਾਲ ਤਾਂ ਨਹੀਂ ਵਧਾ ਦਿੱਤਾ ਸੀ ਡੱਲੇਵਾਲ ਹੋਰਾਂ ਨੇ ਕਿ ਪੈਸਾ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ?
ਉਹ ਨਹੀਂ, ਪੈਸੇ ਬਾਬਤ ਤਾਂ ਸਾਡਾ ਕਾਹਦਾ ਸੀਗਾ ਪੈਸੇ ਤਾਂ ਅਸੀਂ ਕੋਈ ਬੰਦਾ ਵੀ ਨਹੀਂ ਸਾਡੇ 'ਚ ਸੀਗਾ ਵੀ ਉਹ ਹਿਸਾਬ ਮੰਗਦਾ ਸੀ ਵੀ ਜਾਂ ਪੈਸੇ ਦਾ ਹਿਸਾਬ ਕਰੋ। ਪਰ ਅਸੀਂ ਆਂਦੇ ਵੇਖੀ ਜੋ ਜਿਵੇਂ ਚੱਲੀ ਜਾਂਦੇ ਚੱਲੀ ਜਾਂਦੇ, ਮੋਰਚਾ ਜਿੱਤੋ। ਸਾਡਾ ਪੈਸੇ ਵੱਲ ਤਾਂ ਨਿਗਾਹ ਹੀ ਨਹੀਂ ਸੀ। ਸਾਡੀਆਂ ਦੂਜੇ ਬੰਦਿਆਂ ਦੀ ਕਿਸੇ ਪੈਸੇ ਵੱਲ ਨਿਗਾਹ ਨਹੀਂ ਸੀ ਵੀ ਜਾਂ ਸਾਡਾ ਪੈਸੇ ਦਾ ਮੰਤਵ ਆ ਜਾਂ ਸਾਡੀਆਂ ਆਪਦੀਆਂ ਜੇਬਾਂ ਭਰਨ ਦਾ ਮੰਤਵ ਆ। ਸਾਡਾ ਤਾਂ ਇੱਕੋ ਇੱਕ ਲੜਾਈ ਸੀ ਕਿਸਾਨੀ।
ਤੁਹਾਡੀ ਲੜਾਈ ਕਿਸਾਨੀ ਸੀ, ਪਰ ਜਿਨ੍ਹਾਂ ਦੀ ਸੰਧੀ ਦੀ ਗੱਲ ਹੋਈ ਆ ਉਹਨਾਂ ਦਾ ਕਿਤੇ ਮੰਤਵ ਨਹੀਂ ਹੋ ਗਿਆ ਸੀ ਕਿ ਠੀਕ ਹੈ ਪੈਸੇ ਨਾਲ ਕੰਮ ਨਿਬੇੜੋ?
ਦੇਖੋ, ਉਹ ਤਾਂ ਲੋਕਾਂ ਦੇ ਵਿੱਚ ਹੁਣ ਪਤਾ ਲੱਗ ਹੀ ਜਾਣਾ, ਨਾਈਆ ਵਾਲ ਕਿਹੜੇ ਕਿਹੜੇ ਮੂਹਰੇ ਆ ਜਾਣਾ। ਤੁਸੀਂ ਆਹ ਵੋਟਾਂ ਚੱਲੀਆਂ ਸੁਣੀ ਜਾਂਦੇ ਹੋ, ਖਬਰਾਂ ਚੱਲਦੀਆਂ ਸੁਣਿਆ ਨਹੀਂ ਤੂੰ?
ਬਿਲਕੁਲ ਸੁਣੀ ਜੀ।
ਤੇ ਬਸ ਫੇਰ ਮੈਥੋਂ ਕੀ ਪੁੱਛਣਾ ਜੋ ਤੁਸੀਂ ਆਪ ਸੁਣੀ ਜਾਂਦੇ ਹੋ, ਪ੍ਰੈਸਾਂ ਤੋਂ ਸੁਣੀ ਜਾਂਦੇ ਹੋ। ਪਰ ਉਹ ਪੁਲਿਸ ਨੇ ਜਿਹੜਾ ਸਾਡਾ ਨੁਕਸਾਨ ਕੀਤਾ ਪਿੱਛੋਂ ਲੈ ਕੇ ਉੱਥੋਂ ਤੱਕ, ਜਿੱਥੋਂ ਤੱਕ ਕੱਸੀ ਤੱਕ, ਕੱਖ ਵੀ ਨਹੀਂ ਛੱਡਿਆ ਉਹਨਾਂ ਨੇ, ਕੱਖ ਵੀ।
ਉਸ ਤੋਂ ਅੱਗੇ ਮੋਰਚਾ ਸੀ, ਉੱਥੇ ਕੁਝ ਵੀ ਨਹੀਂ ਹੋਇਆ।
ਉੱਥੋਂ ਅੱਗੇ ਮੋਰਚਾ, ਉੱਥੋਂ ਅੱਗੇ ਤਾਂ ਸਾਇਲੈਂਸ ਹੋ ਗਏ। 4 ਦਿਨ ਉਹਨਾਂ ਨੇ ਸਮਾਨ ਚੁਕਾਇਆ ਕੋਲੇ ਖੜ੍ਹ ਕੇ। ਸਾਡੇ ਤਾਂ ਅਸੀਂ ਤਾਂ ਕਿਹਾ ਵੀ ਚਲੋ ਸਾਡੇ ਟਰੈਕਟਰ ਟਰਾਲੇ ਮੁੜੇ ਮੁੜੇ, ਅਸੀਂ ਤਾਂ ਦਰਖਾਸਤ ਵੀ ਨਹੀਂ ਦੇਣੀ। ਅਸੀਂ ਇੱਕ ਪੈਸੇ ਦਾ ਸਰਕਾਰ ਨੂੰ ਹਿਸਾਬ ਵੀ ਨਹੀਂ ਲਿਖ ਕੇ ਦੇਣਾ ਵੀ ਸਾਡਾ ਇੰਨਾ ਨੁਕਸਾਨ ਹੋਇਆ, ਨਾ ਅਸੀਂ ਲੈਣਾ ਹੀ ਆ ਸਰਕਾਰ ਤੋਂ। ਉਹਨਾਂ ਤੋਂ ਲਈਏ ਜਿਹੜੇ ਆਪਣੇ ਹੈਗੇ ਆ ਮਤਲਬ ਕਾਰਪੋਰੇਟ ਘਰਾਣੇ, ਜਿਹੜੇ ਪਾਣੀ ਗੰਦਾ ਪਾਉਂਦੇ ਨੇ ਦਰਿਆ ਬੁੱਢੇ ਦੇ ਵਿੱਚ, ਤੇ ਸਾਰਾ ਪਾਣੀ ਜਿਹੜਾ ਗੰਦਾ ਸਾਡਾ ਉਹ ਜਿਹੜੀ ਕਿੰਨੂ ਦੀ ਹੱਬ ਸੀ ਉਹ ਵੀ ਸਾਡੀ ਖਤਮ ਹੋ ਗਈ, ਅਬੋਹਰ ਫਾਜ਼ਿਲਕਾ ਦੀ।
ਕੌਣ ਦੇ ਰਿਹਾ ਪੈਸੇ? ਕੌਣ ਦੇ ਰਿਹਾ? ਭਰਪਾਈ ਕੋਈ ਕਰ ਰਿਹਾ ਉਹਨਾਂ ਦੀ?
ਉਹ ਭਰਪਾਈ ਦੇ ਨਾ ਕੰਪਨੀਆਂ ਵਾਲੇ ਕਰਨਗੇ, ਆ ਫੈਕਟਰੀਆਂ ਵਾਲੇ, ਉਹਨਾਂ ਤੋਂ ਅਸੀਂ ਕਿਉਂ ਪੈਸੇ ਮੰਗਾਂਗੇ?
ਨਹੀਂ, ਗੱਲਬਾਤ ਚੱਲੀ ਹੈ ਕਿਸੇ ਦੇ ਨਾਲ ਜਾਂ ਕਿਵੇਂ?
ਉਹ ਗੱਲਬਾਤ ਚੱਲੀ ਆ ਵੀ ਉਹ ਫਲਾਨਾ ਦੇਊਗਾ, ਢੌਂਕਾ ਦੇਊਗਾ, ਪਰ ਅਸੀਂ ਲੈਣੀ ਨਹੀਂ। ਅਸੀਂ ਹਿਸਾਬ ਹੀ ਨਹੀਂ ਦੇਣਾ ਕਿਸੇ ਨੂੰ ਵੀ ਸਾਡਾ ਇੰਨਾ ਨੁਕਸਾਨ ਹੋ ਗਿਆ, ਅਸੀਂ ਨੇ ਰੱਬ ਦੇਊ ਸਾਨੂੰ।
ਬਸ ਦੇਖੋ, ਲੋਕਾਂ ਨੇ ਮਦਦ ਕੀਤੀ ਸਾਡੀ, ਕੋਈ ਜਿੰਨੀ ਜੋਗਾ ਸੀਗਾ, ਕੋਈ ਸੂਈ ਜੋਗਾ, ਕੋਈ ਸਿਲਾਈ ਜੋਗਾ, ਹਰੇਕ ਬੰਦੇ ਨੇ ਮਦਦ ਕੀਤੀ। ਮੈਂ ਉਹ ਨਹੀਂ ਕਹੂੰਗਾ ਵੀ ਉੱਥੇ ਸਮਾਜ ਨੇ ਮਦਦ ਨਹੀਂ ਕੀਤੀ। ਸਾਡੀ ਸਮਾਜ ਨੇ ਪੂਰੀ ਮਦਦ ਕੀਤੀ ਆ, NRI ਵੀਰਾਂ ਨੇ ਮਦਦ ਕੀਤੀ ਆ ਵੀ ਤੁਸੀਂ ਪਿੱਛੇ ਨਾ ਹਟੋ, ਜੇ ਚੀਜ਼ ਦੀ ਲੋੜ ਹੈ ਸਾਨੂੰ ਦੱਸੋ। ਪਰ ਅਸੀਂ ਪੈਸਾ ਇਕੱਠਾ ਕਰਨ ਵੱਲ ਨਹੀਂ ਗਏ ਵੀ NRI ਵੀਰਾਂ ਨੂੰ ਕਿਹਾ ਵੀ ਪੈਸਾ ਦਿਓ ਜਾਂ ਸਮਾਜ ਨੂੰ ਕਿਹਾ ਸਾਨੂੰ ਪੈਸਾ ਇਕੱਠਾ ਕਰਕੇ ਦਿਓ। ਕੇਵਲ ਤੇ ਕੇਵਲ ਸਾਡੇ ਜਿਹੜੇ ਲੰਗਰ ਸੀ ਉਹ ਲੋਕਾਂ ਦੇ ਚਲਾਏ ਹੋਏ ਸੀ। ਐਵੇਂ ਮੈਂ ਤੁਹਾਨੂੰ ਝੂਠ ਮਾਰੇ, ਮੈਂ ਘਰੋਂ ਚਲਾਉਂਦਾ ਸੀ।
ਇੱਕ ਇਹ ਵੀ ਚਰਚਾਵਾਂ ਚੱਲਦੀਆਂ, ਕਹਿੰਦੇ ਟਰਾਲੀਆਂ 'ਚੋਂ ਵੀ ਕੁਝ ਬਰਾਮਦ ਹੋਇਆ, ਕੋਈ ਪੈਸੇ ਪੂਸੇ ਦੀ ਚਰਚਾ ਚੱਲਦੀ ਸੀ ਜਾਂ ਕਾਹਦੀ ਚੱਲਦੀ ਸੀਗੀ ਉਹ?
ਦੇਖੋ, ਉਹ ਤੁਹਾਡੇ ਪੱਤਰਕਾਰ ਨੇ ਲਾਈ ਖਬਰ, ਉਹ ਤੁਹਾਡੇ ਕੋਲੇ ਹੈਗੀ ਹੈ, ਉਹ ਤੁਸੀਂ ਵਿੱਚ ਚਲਾ ਸਕਦੇ ਹੋ। ਸਮਝੇ ਬਾਤ ਕਿ ਨਹੀਂ? ਉਹ ਤਾਂ ਤੁਹਾਨੂੰ ਪਤਾ ਹੀ ਆ, ਜਿਹੜੀ ਪੱਤਰਕਾਰ ਨੇ ਐਡ ਪਾਈ ਆ ਵੀ ਇੰਨੇ ਪੈਸੇ ਆ, ਫਲਾਨਾ ਸਮਾਨ ਆ, ਉਹ ਤਾਂ ਪੱਤਰਕਾਰ ਨੇ ਕਲੀਅਰ ਹੀ ਕਰਤਾ, ਉਹ ਤਾਂ ਤੁਸੀਂ ਵਿੱਚ ਚਲਾ ਸਕਦੇ ਹੋ।
ਜਿਹੜੀ ਤੁਹਾਡੇ ਕੋਲ ਇਨਫੋਰਮੇਸ਼ਨ ਆਈ ਸੀ ਇਹੋ ਜਿਹੀ?
ਨਹੀਂ, ਗੱਲ ਸੁਣਨ ਨੂੰ ਆਈ ਆ, ਪਰ ਮੈਂ ਦੇਖੀ ਨਹੀਂ। ਮੈਂ ਕਹਾਂ ਜੇ ਦੇਖੀ ਨਹੀਂ, ਮੈਂ ਕਹਿ ਨਹੀਂ ਸਕਦਾ।
ਚਲੋ, ਮੇਰਾ ਹੁਣ ਆਖਰੀ ਸਵਾਲ ਹੋਵੇਗਾ, ਹੁਣ 4 ਤਰੀਕ ਦੀ ਮੀਟਿੰਗ ਦੇ ਵਿੱਚ ਹਿੱਸਾ ਹੋਣਗੇ ਇਹ ਖੋਸਾ ਸਾਹਿਬ?
ਦੇਖੋ, ਜੇ 4 ਤਰੀਕ ਨੂੰ ਮੀਟਿੰਗ ਦਾ ਸੱਦਾ ਆਇਆ ਤਾਂ ਅਸੀਂ ਸਾਰੇ ਜਾਵਾਂਗੇ ਔਰ ਸਰਕਾਰ ਨੂੰ ਕਹਾਂਗੇ ਸਾਡੀਆਂ ਮੰਗਾਂ ਮੰਨੋ, ਨਹੀਂ ਤਾਂ ਫਿਰ ਅਗਲਾ ਸੰਘਰਸ਼ ਜਿਹੜਾ ਅਸੀਂ ਉਹ ਆਪਦੀ ਰੂਪਰੇਖਾ ਤਿਆਰ ਕਰਾਂਗੇ। ਐਂ ਤਾਂ ਨਹੀਂ ਬੈਠਾਂਗੇ ਵੀ ਅਸੀਂ ਇਹ ਕਿਸਾਨੀ ਦਾ ਸੰਘਰਸ਼ ਜਿਹੜਾ ਅਜਾਈਂ ਛੱਡ ਦਿਆਂਗੇ, ਅਜਾਈਂ ਨਹੀਂ ਜਾਣ ਦਿਆਂਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਸੁਖਜਿੰਦਰ ਸਿੰਘ ਖੋਸਾ ਜੀ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਕਿਸਾਨੀ ਅੰਦੋਲਨ 13-14 ਮਹੀਨੇ ਚੱਲਿਆ, ਉਹ ਅੰਦੋਲਨ ਜੋ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਚੱਲਿਆ ਅਤੇ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ ਕਿ ਉਸ ਸਮੇਂ ਜੋ ਅੰਦੋਲਨ ਚੱਲ ਰਿਹਾ ਸੀਗਾ, ਉਸ ਅੰਦੋਲਨ ਨੂੰ ਇਸ ਤਰੀਕੇ ਨਹੀਂ ਚੱਕਿਆ ਜਾ ਸਕਦਾ ਸੀਗਾ।
ਮਤਲਬ ਖਾਲਸਾ।
ਕੁਝ ਕਿਸਾਨ ਆਗੂਆਂ ਨੇ ਸੰਧੀ ਕੀਤੀ ਅਤੇ ਸੰਧੀ ਦੇ ਮੁਤਾਬਿਕ ਸਰਕਾਰਾਂ ਵੱਲੋਂ ਉਹ ਅੰਦੋਲਨ ਚੁਕਾਇਆ ਗਿਆ। ਪਰ ਦੇਖਣਾ ਇਹ ਹੈ ਕਿ ਵਾਕਿਆ ਦੇ ਵਿੱਚ ਜੇ ਸੰਧੀ ਹੋਈ ਸੀ ਤਾਂ ਉਹ ਕਿਸਾਨ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ, ਉਹ ਕਿਸਾਨ ਦੂਹਰੇ ਰੂਪ ਦੇ ਵਿੱਚ ਕਿਉਂ ਅੱਗੇ ਆ ਰਹੇ ਸਨ? ਕਿ ਵਾਕਿਆ ਦੇ ਵਿੱਚ ਇੱਕ ਜੋ ਕਿ ਦੇ ਡਰਾਮੇ ਦੇ ਤੌਰ ਤੇ ਕੀਤਾ ਗਿਆ ਸੀਗਾ ਜਾਂ ਕਿ ਦੇ ਸਮਝੌਤੇ ਪਹਿਲੇ ਦਿਨੋਂ ਹੀ ਚੱਲ ਰਹੇ ਸੀ, ਜਦੋਂ ਤੋਂ ਅਫਸਰਸ਼ਾਹੀ ਨੇ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਸਨ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਮੋਗਾ।